ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਜਿੱਦ ਸਰਾਂ ਬਲੌਗ ਚੈਨਲ ਆਪਣਾ YouTube ਤੇ ਆਪਾਂ ਪਸ਼ੂਆਂ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆ ਕਿ ਪਸ਼ੂਆਂ ਦੇ ਆਪਾਂ ਸਫਾਈ ਕਿਵੇਂ ਕਰਨੀ ਆ ਜਾਂ ਕਿਵੇਂ ਆਪਾਂ ਡਾਇਰੀ ਫਾਰਮ ਖੋਲ ਸਕਦੇ ਆ। ਤੇ ਆਪਣੇ ਡਾਕਟਰ ਨੇ ਸੇਵਕ ਸਿੰਘ ਜੀ ਰਾੜ ਤੋਂ ਤੇ ਉਹਨਾਂ ਦੇ ਛੋਟੇ ਭਰਾ ਨੇ ਗੁਰਪ੍ਰੀਤ ਸਿੰਘ ਜੀ। ਬਾਈ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ?
ਬਾਈ ਜੀ ਬਹੁਤ ਵਧੀਆ ਜੀ।
ਤੇ ਮੈਂ ਨਾ ਰਾੜ ਪਿੰਡ ਦੀ ਵੀਡੀਓ ਬਣਾ ਕੇ ਗਿਆ ਸੀ ਪਹਿਲਾਂ, ਕਿਉਂਕਿ ਮੈਂ ਬਲੌਗ ਵੀ ਬਣਾਉਣਾ ਪਿੰਡਾਂ ਦੇ, ਤੇ ਮੈਨੂੰ ਪਤਾ ਨਹੀਂ ਸੀਗਾ ਵੀ ਏਡੀ ਵਧੀਆ ਜਿਹੜੀ ਸਹੂਲਤ ਇਹ ਪਿੰਡ ਦੇ ਵਿੱਚ ਹੈਗੀ ਹੈ ਜੀ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਸੇਵਕ ਵੀਰੇ ਦੇ ਨਾਲ ਕੰਟੈਕਟ ਕੀਤਾ ਤੇ ਮੈਂ ਪੁੱਛਿਆ ਵੀਰੇ ਨੂੰ ਕਿ ਵੀਰੇ ਆਪਾਂ ਵੀਡੀਓ ਬਣਾਉਣੀ ਆ, ਸੋ ਬਾਈ ਨੇ ਤੁਹਾਡਾ ਨੰਬਰ ਦਿੱਤਾ ਸੀਗਾ ਮੈਨੂੰ ਤੇ ਬਹੁਤ ਵਧੀਆ ਲੱਗਿਆ ਭਰਾ ਜੀ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਆਪਣੇ ਪੰਜਾਬੀ ਲੋਕਾਂ ਨੂੰ ਕਿ ਪਿੰਡਾਂ ਦੇ ਵਿੱਚ ਡਾਇਰੀ ਫਾਰਮ ਜਿਹੜੇ ਵੀ ਬੰਦੇ ਕੰਮ ਕਰਦੇ ਉਹਨਾਂ ਕੋਲ ਦੁੱਧ ਲਿਆ, ਕਿਉਂਕਿ ਜਿੰਨੀਆਂ ਡਾਇਰੀਆਂ ਨੇ ਲਾ ਲਓ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਚਲੋ ਹੁਣ ਆਪਾਂ ਨੂੰ ਪਤਾ ਹੀ ਆ ਵੀ ਕਈ ਥਾਵਾਂ ਤੇ ਹੁਣ ਆਪਾਂ ਨੂੰ ਪਤਾ ਵੀ ਨਕਲੀ ਦੁੱਧ, ਨਕਲੀ ਪਨੀਰ, ਮੱਖਣ, ਇਹ ਦੂਜਾ ਜਿਹੜੀ ਚੀਜ਼ ਆ ਬਈ ਖਾਣ ਪੀਣ ਵਾਲੀ, ਉਹ ਨਕਲੀ ਆ ਰਹੀ ਹੈ।
ਨਕਲੀ ਆ।
ਠੀਕ ਹੈ ਜੀ, ਜਾਣਦੇ ਹੋਏ ਵੀ ਆਪਣੇ ਲੋਕਾਂ ਨੂੰ ਪਤਾ ਵੀ ਆ, ਇਹੋ ਜਿਹੀ ਗੱਲ ਨਹੀਂ, ਹਰੇਕ ਨੂੰ ਪਤਾ ਵੀ ਨਕਲੀ ਦੁੱਧ ਆ, ਨਕਲੀ ਪਨੀਰ ਆ, ਫਿਰ ਵੀ ਲੋਕ ਨਾ ਚਾਹੁੰਦੇ ਹੋਏ ਵੀ ਖਾ ਰਹੇ ਨੇ ਇੱਕ ਤਰ੍ਹਾਂ ਦਾ।
ਹਾਂ ਹਾਂਜੀ, ਬਿਲਕੁਲ।
ਤੇ ਭਰਾ ਜੀ ਤੁਸੀਂ ਕਿਵੇਂ ਸੋਚਿਆ, ਕਿਉਂਕਿ ਅੱਜ ਕੱਲ੍ਹ ਆਪਣੇ ਪੰਜਾਬੀ ਲੋਕ ਇੱਕ ਤਾਂ ਤਾਨੇ ਬਾਹਲੇ ਮਾਰਦੇ ਨੇ, ਜੇ ਕੋਈ ਵੀ ਮੰਨ ਲਓ ਆਪਾਂ ਕੰਮ ਕਰ ਰਹੇ ਹਾਂ ਹੁਣ ਆਨਲਾਈਨ ਆਪਾਂ ਵੀਡੀਓ ਬਣਾਉਣ ਲੱਗੇ, ਕਿਉਂ ਇਹ ਯੂਟਿਊਬਰ ਆ, ਕਿਉਂ ਇਹ ਕਿਵੇਂ ਆ, ਫਿਰ ਡੰਗਰਾਂ ਵਾਲਾ ਡੰਗਰ ਰੱਖਣ ਲੱਗ ਗਿਆ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਬਾਹਲੀ ਜ਼ਿਆਦਾ, ਤੁਸੀਂ ਕਿਵੇਂ ਸੋਚਿਆ ਬਈ ਵੀ ਆਪਾਂ ਪਿੰਡ ਦੇ ਵਿੱਚ ਇਹ ਕੰਮ ਸ਼ੁਰੂ ਕਰ?
ਅਸਲ ਬਾਈ ਜੀ ਪਹਿਲਾਂ ਮੈਂ ਤੁਹਾਨੂੰ ਸ਼ੁਰੂ ਤੋਂ ਗੱਲ ਦੱਸਦਾ ਵੀ ਆਪਾਂ ਜਿਹੜਾ ਮੈਂ ਹਾਈਡਰਾ ਕ੍ਰੇਨ ਆਪਰੇਟਰ ਸੀਗਾ ਪਹਿਲਾਂ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੰਨ ਲਓ ਵੀ ਜਿਹੜਾ ਆਪਣਾ ਵੱਡਾ ਭਰਾ ਹੈਗਾ ਉਹ ਡਾਕਟਰੀ ਲਾਈਨ ਦੇ ਵਿੱਚ ਗਿਆ ਹੋਇਆ ਸੀਗਾ।
ਠੀਕ ਹੈ ਜੀ।
ਉਹਨਾਂ ਨੇ ਆਪਣੀ 5 ਸਾਲ ਜਿਹੜੀ ਹੈ ਵੀ ਮਿਹਨਤ ਕਰਨ ਤੋਂ ਬਾਅਦ ਉਹਨੇ ਮੈਨੂੰ ਕਿਹਾ ਵੀ ਆਪਾਂ ਜਿਹੜਾ ਵੀ ਡਾਇਰੀ ਫਾਰਮ ਦਾ ਕੰਮ ਕਰੀਏ, ਸ਼ੁਰੂ ਕਰੀਏ। ਪਹਿਲਾਂ ਅਸੀਂ ਰੱਖਦੇ ਸੀਗੇ ਸ਼ੁਰੂ ਤੋਂ ਵੀ ਥੋੜ੍ਹੇ ਰੱਖਦੇ ਹੁੰਦੇ ਸੀ, ਜਿਵੇਂ ਆਪਣੀ ਮੱਝਾਂ ਹੁੰਦੀਆਂ ਸੀ ਗਾਵਾਂ, ਪਰ ਵੀ ਟੋਕਰਾ ਪਾਇਆ ਕੱਖਾਂ ਦਾ ਜਾਂ ਤੜਕੇ ਹੋ ਜੂ ਹੱਥ ਨੇ ਖੋਲ ਲਓ, ਹਨਾ, ਆਹ ਚੀਜ਼ ਸੀ।
ਡੇਅਰੀ। ਠੀਕ ਹੈ ਜੀ। ਹੂੰ
ਤੇ ਇਹਨੇ ਪੂਰਾ ਉੱਪਰ ਨੌਲੇਜ ਲੈ ਕੇ ਤੇ ਅਸੀਂ ਜਿਹੜਾ ਵੀ 2017 ਦੇ ਵਿੱਚ ਆਪਾਂ ਡਾਇਰੀ ਫਾਰਮ ਖੋਲ੍ਹ ਲਿਆ ਸੀਗਾ। ਇਹ ਸੋਚ ਕੇ ਖੋਲ੍ਹਿਆ ਸੀਗਾ ਵੀ ਨਾਲੇ ਤਾਂ ਇਹ ਖੇਤੀ ਦੇ ਨਾਲ ਜੁੜਿਆ ਹੋਇਆ ਧੰਦਾ ਗਾ, ਵੀ ਉੱਧਰੋਂ ਜਿਹੜਾ ਆਪਣਾ ਤੂੜੀ ਵਗੈਰਾ ਜੀ ਉੱਧਰੋਂ ਜਿਹੜੀ ਮਿਲ ਜਾਣੀ ਹੈ, ਤੇ ਬਾਕੀ ਜਿਹੜਾ ਸਾਈਲੇਜ ਆਪਾਂ ਉਹ ਆਪਣਾ ਘਰ ਦਾ ਬਣਾ ਲਾਂਗੇ।
ਜੀ।
ਤਾਂ ਕਰਕੇ ਆਪਾਂ ਇਹ ਲਾਈਨ ਦੇ ਵਿੱਚ ਆਏ ਸੀ ਤੇ ਇੱਕ ਆਪਾਂ ਰਹਿ ਕੇ ਜਿਹੜਾ ਇੱਥੇ ਪਿੰਡ ਦੇ ਵਿੱਚ ਜਿਹੜਾ ਕਾਰੋਬਾਰ ਆ ਉਹ ਕਰ ਸਕੀਏ, ਕਿਉਂਕਿ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਤਕਰੀਬਨ ਵੀ ਇਹੀ ਮੈਟ੍ਰਿਕ ਹੀ ਪਾਸ ਕੀਤੀ ਹੋਈ ਹੈ। ਤੇ ਬਸ ਵੀ ਸ਼ੁਰੂ ਤੋਂ ਆਪਾਂ ਮਿਹਨਤ ਦੇ ਕਰਨ ਦੇ ਵਿੱਚ ਰੁਚੀ ਸੀਗੀ, ਤਾਂ ਕਰਕੇ ਆਪਾਂ ਇਹ।
ਕਿੱਤੇ ਦੇ ਵਿੱਚ ਆਇਆ।
ਹਾਂ
ਤੇ ਭਰਾ ਜੀ ਫਿਰ ਮਤਲਬ ਕਿਵੇਂ ਸ਼ੁਰੂ ਕਰਿਆ ਸੀ, ਮਤਲਬ ਕਿੰਨੀਆਂ ਕੁ ਗਾਈਆਂ ਲਿਆਂਦੀਆਂ ਸੀ, ਕਿਵੇਂ ਸ਼ੁਰੂ ਕਰਿਆ ਸੀ?
ਬਾਈ ਜੀ, ਇਹ ਸ਼ੁਰੂ ਮੈਂ ਜਿਵੇਂ ਕਿਹਾ ਵੀ 2017 ਦੇ ਵਿੱਚ ਆਪਣੇ ਕੋਲ ਦੋ ਗਾਵਾਂ ਆਪਾਂ ਜਿਹੜੀਆਂ ਖਰੀਦੀਆਂ ਵੀ ਆਪਾਂ ਜਿਹੜੇ ਜਾਣ ਪਛਾਣ ਵਾਲੇ ਬੰਦੇ ਤੋਂ ਖਰੀਦੀਆਂ ਸੀਗੀਆਂ।
ਠੀਕ ਹੈ ਜੀ।
ਐ ਨਹੀਂ ਹੈਗਾ ਵੀ ਆਪਾਂ ਕਿਸੇ ਦੇ ਗੱਲਾਂ ਦੇ ਪਿੱਛੇ ਲੱਗ ਕੇ ਇੱਕ ਦੋ ਗਾਵਾਂ ਲੈ ਆਏ, ਉਹ ਗੱਲ ਨਹੀਂ ਕੀਤੀ।
ਠੀਕ ਹੈ ਜੀ।
ਤੇ ਕਿਉਂ ਨੌਲੇਜ ਸੀਗੀ ਵੱਡੇ ਭਰਾ ਕੋਲ, ਤੇ ਆਪਾਂ ਦੋ ਪਸ਼ੂਆਂ ਤੋਂ 2017 ਤੋਂ ਸਟਾਰਟ ਕਰ ਲਿਆ ਸੀਗਾ ਕੰਮ।
ਹੂੰ ਠੀਕ ਹੈ ਜੀ। ਸੇਵਕ ਸਿੰਘ ਜੀ ਪਹਿਲਾਂ ਮਤਲਬ ਵੀ ਵੈਟਰਨਰੀ ਦਾ ਡਾਕਟਰੀ ਦੇ ਲਾਈਨ ਦੇ ਵਿੱਚ ਹੀ ਸੀਗੇ।
ਹਾਂਜੀ ਹਾਂਜੀ ਹਾਂਜੀ
ਤੇ ਦੂਜਾ ਨੰਬਰ ਬਈ ਜੇ ਗੱਲ ਕਰੀਏ, ਪਸ਼ੂ ਬਹੁਤ ਜ਼ਿਆਦਾ ਸੋਹਣੇ ਨੇ, ਸਰੀਰ ਵੀ ਬਹੁਤ ਸੋਹਣੇ ਨੇ ਇਹਨਾਂ ਦੀ।
ਹਾਂਜੀ।
ਆਪਾਂ ਦੁੱਧ ਦੀ ਗੱਲ ਕਰੀਏ, ਚਲੋ ਦੁੱਧ ਨੂੰ ਰਹਿਣ ਤੋਂ ਪਹਿਲਾਂ ਦੱਸੋ ਇਹਨਾਂ ਨਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਭਰਾ ਜੀ?
ਨਸਲਾਂ ਬਾਈ ਜੀ ਇਹਦੇ ਵਿੱਚ ਜਿਹੜੀ ਆਪਣੀ ਵੱਧ ਦੁੱਧ ਵਾਲੀ ਨਸਲ ਉਹ ਐਚ ਐਫ ਠੀਕ ਹੈ, ਦੂਜੇ ਨੰਬਰ ਤੇ ਜਰਸੀ ਆ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਦੋ ਨਸਲਾਂ ਜਿਹੜੀਆਂ ਵੀ ਆਪਾਂ ਨੂੰ ਹੁਣ ਇਸ ਟਾਈਮ ਆਪਣੇ ਫਾਰਮ ਦੇ ਉੱਤੇ ਹੈਗੀਆਂ ਨੇ ਮੇਨ।
ਜਿਹੜੇ ਮੇਨ, ਮਤਲਬ ਮੇਨ।
ਸਾਹੀਵਾਲ ਵੀ ਆ ਜਾਂਦੀ ਹੈ ਵੀ ਉਹ 'ਤੇ ਆਪਾਂ ਕੰਮ ਨਹੀਂ ਕਰਦੇ। ਜੇ ਆਪਾਂ ਪ੍ਰੋਫਿਟ ਲੈਣਾ, ਜੇ ਬਿਜ਼ਨਸ ਕਰਨਾ, HF ਤੇ HF ਜ਼ਿਆਦਾ ਬਿਹਤਰ ਹੈ ਵੀ ਉਹਦੇ ਨਾਲ ਜਰਸੀ ਵੀ ਆ ਜਾਂਦੀ ਹੈ। ਇਹ ਦੋ ਕੈਟਾਗਰੀ ਜਰਸੀ।
ਠੀਕ ਹੈ ਜੀ। HF ਤੇ ਜਰਸੀ, ਸਾਹੀਵਾਲ ਗਾਵਾਂ ਜੇ ਕੋਈ ਘਰੇ ਰੱਖਣਾ ਚਾਹੁੰਦਾ ਉਹਦੇ ਲਈ ਬੈਸਟ ਹੈ।
ਹਾਂ, ਉਹਦੇ ਜਿਵੇਂ ਘਰੇ ਰੱਖਣਾ, ਕਿਉਂ ਉਹਨਾਂ ਦੀ ਸਾਂਭ ਸੰਭਾਲ ਸੌਖੀ ਹੈ ਥੋੜ੍ਹੀ ਜਿਹੀ। ਇਹ ਵਿਦੇਸ਼ੀ ਨਸਲ ਹੈ, ਇਹ ਆਪਣਾ ਵੀ ਇਹਦਾ ਪ੍ਰਬੰਧ ਇੰਨਾ ਕਰਨਾ ਪੈਂਦਾ।
ਠੀਕ ਹੈ ਜੀ। ਇਹ ਸਾਰੀਆਂ ਅਮਰੀਕਨ ਹੀ ਨੇ ਆਪਣੇ ਕੋਲ ਗਾਈਆਂ ਜੀ।
ਹਾਂ, HF ਅਮਰੀਕਨ ਹੈ।
ਹੁਣ ਵਿੱਚ ਬੰਦੇ ਪਤਾ ਭਰਾ ਜੀ ਕੀ ਗੱਲ ਕਹਿੰਦੇ ਨੇ ਵੀ ਜਿਹੜੀਆਂ ਅਮਰੀਕਨ ਗਾਈਆਂ ਨੇ ਵੀ ਇਹ ਕਾਨੂੰਨ ਕਰਕੇ ਬਣੀਆਂ ਹੋਈਆਂ ਨੇ ਇੱਕ ਤਰ੍ਹਾਂ ਨਾਲ ਵੀ ਕ੍ਰਾਸ ਕਰਕੇ, ਵੀ ਇਹਨਾਂ ਦਾ ਨੁਕਸਾਨ ਆ, ਨੁਕਸਾਨ ਤਾਂ ਨਹੀਂ ਹੈਗਾ ਵੀਰੇ ਇਹਨਾਂ ਦਾ ਕੋਈ?
ਹਾਂ ਹਾਂ ਹਾਂ। ਬਈ ਜਿਵੇਂ ਤੁਹਾਨੂੰ ਦੱਸਿਆ ਵੀ ਨੈਗੇਟਿਵ ਕਮੈਂਟ ਕਰਨ ਵਾਲੇ ਬਹੁਤ ਹੁੰਦੇ ਆ। ਅਸੀਂ ਜਿਹੜੇ ਸਾਡੇ ਬੱਚੇ ਆ ਵੀ ਦੁੱਧ ਘਰ ਅਸੀਂ ਗਾਵਾਂ ਦੇ ਪੀਂਦੇ ਆਂਗੇ।
ਠੀਕ ਹੈ ਜੀ।
ਸਾਨੂੰ ਜੇ ਕਿਸੇ ਰਿਸ਼ਤੇਦਾਰੀ 'ਚ ਵਗ ਜਾਈਏ, ਉਹਦਾ ਦੁੱਧ ਛੱਡਣੀ ਪੈਂਦਾ ਜਿਵੇਂ ਲੀਵਰ ਤੇ ਉਹ ਇਹ ਕਿ ਉਹਨਾਂ ਦਾ ਜਿਹੜਾ ਵੀ ਦੁੱਧ ਪਤਲਾ ਹੁੰਦਾ ਤੇ ਪਚਨ ਕਿਰਿਆ ਦੇ ਵਿੱਚ।
ਠੀਕ ਹੈ ਜੀ।
ਹੁਣ ਤਾਂ ਡਾਕਟਰ ਵੀ ਸਲਾਹ ਦਿੰਦੇ ਆ ਵੀ ਤੁਸੀਂ ਜਿਹੜਾ ਗਾਂ ਦਾ ਦੁੱਧ ਬੱਚੇ ਨੂੰ ਪਿਲਾਓ। ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਬਾਈ, ਜਿਹਨੇ ਕਹਿਣਾ ਉਹ ਕਹਿ ਹੀ ਦਿੰਦਾ ਵੀ ਜਿਹੜਾ ਹਨਾ।
ਇਹ ਤਾਂ ਗੱਲ ਹੈਗੀ ਹੈ ਜੀ। ਬਾਕੀ ਜੇ ਗੱਲ ਕਰੀ ਨਾ ਬਈ ਪਿੰਡਾਂ ਦੇ ਵਿੱਚ ਪਤਾ ਕੀ ਗੱਲ ਹੈ, ਹੁਣ ਮੈਂ ਇੱਥੇ ਪਿੰਡ ਦੇ ਵਿੱਚ ਜਾ ਕੇ ਆਇਆ ਤੁਹਾਡੇ ਰਾੜ ਪਿੰਡ ਦੇ ਵਿੱਚ, ਮੈਂ ਇੱਕ ਦੋ ਬੰਦਿਆਂ ਨੂੰ ਪੁੱਛਿਆ ਵੀ ਐਂ ਕਰਕੇ ਆਪਾਂ ਡਾਇਰੀ ਫਾਰਮ ਤੇ ਜਾਣਾ। ਅੱਛਾ ਬਈ ਉਹ ਅਮਰੀਕਨ ਗਾਈਆਂ ਦਾ ਯਾਰ, ਅੱਛਾ ਉਹ ਸੇਵਕ ਕੇ, ਮੈਂ ਕਿਹਾ ਹਾਂ, ਮੈਂ ਕਿਹਾ ਕਿਵੇਂ ਕਰਨਾ ਆਇਆ, ਕਹਿੰਦੇ ਮੈਂ ਵੀਡੀਓ ਬਣਾਉਣ ਆਇਆ।
ਅੱਛਾ। ਹਾਂਜੀ ਹਾਂਜੀ
ਵਿੱਚ ਇੱਕ ਦੋ ਬੰਦਿਆਂ ਨੇ ਥੋੜੀ ਨੈਗੇਟਿਵ ਗੱਲਾਂ ਕਰੀ।
ਹਾਂਜੀ
ਹੁਣ ਪਿੰਡਾਂ ਦੇ ਵਿੱਚ ਕੀ ਹਿਸਾਬ ਕਿਤਾਬ, ਹੁਣ ਸ਼ਹਿਰੀ ਬੰਦੇ ਆਪਾਂ ਜੇ ਗੱਲ ਕਰੀਏ ਸ਼ਹਿਰ ਕਿਉਂ ਕਾਮਯਾਬ ਨੇ, ਉੱਥੇ ਜੇ ਕੋਈ ਬੰਦਾ ਕੰਮ ਕਰ ਰਿਹਾ ਨਾ ਉਹਨਾਂ ਨੂੰ ਦੂਜੇ ਬੰਦੇ ਵੀ ਸਪੋਰਟ ਕਰਦੇ ਆ।
ਹਾਂਜੀ ਬਿਲਕੁਲ।
ਹੁਣ ਆਪਣੇ ਕੀ ਆ, ਆਪਣੇ ਬਈ ਨਿੰਦਣ ਵਾਲੇ ਵੱਧ ਨੇ, ਸਪੋਰਟ ਕਰਨ ਵਾਲੇ ਇੱਕ ਦੋ ਹੀ ਨੇ।
ਹਾਂਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੁਣ ਮੰਨ ਲਓ ਜੀ ਕਿ ਮੱਝਾਂ ਦੀ ਗੱਲ ਕਰੀਏ, ਮੱਝਾਂ ਦਾ ਵੀ ਦੁੱਧ ਬਈ ਉਨਾ ਹੀ ਪੈਂਦਾ, ਠੀਕ ਹੈ ਜੀ, ਗਾਈਆਂ ਦਾ ਵੀ ਉਨਾ ਹੀ ਪੈਂਦਾ, ਕਿਉਂਕਿ ਹੁਣ ਜੇ ਇੰਨੀ ਮਾੜੀ ਬਰੀਡ ਹੁੰਦੀ ਤਾਂ ਸਰਕਾਰ ਨੇ ਬੰਦ ਕਰਨੀ ਸੀ ਇਹਨਾਂ ਨੂੰ।
ਹਾਂਜੀ ਹਾਂਜੀ। ਉਹਨੇ ਬੈਨ ਕਰ ਦੇਣੀ।
ਤੇ ਬਾਕੀ ਜੇ ਗੱਲ ਕਰੀਏ ਭਰਾ ਜੀ ਹੁਣ ਇਹਨਾਂ ਦੀ ਗਾਈਆਂ ਦੀ, ਇਹਨਾਂ ਦੀ ਫਿਰ ਦੇਖਭਾਲ ਕਿਵੇਂ ਕਰਦੇ ਹੋ, ਮਤਲਬ ਕੀ ਕੀ ਜ਼ਰੂਰੀ ਹੈ ਇਹਨਾਂ ਦੇ ਧਿਆਨ ਕੀ ਰੱਖਣਾ ਪੈਂਦਾ?
ਬਈ ਦੇਖਭਾਲ ਸਭ ਤੋਂ ਪਹਿਲਾਂ ਤਾਂ ਜਿਹੜਾ ਵੀ ਇਹਦਾ ਮੈਨੇਜਮੈਂਟ ਹੈ ਉਹ ਬਹੁਤ ਜ਼ਰੂਰੀ ਹੈ ਵੀ ਇਹ ਖੁੱਲ੍ਹੇ ਵਾਤਾਵਰਨ ਦੇ ਵਿੱਚ ਹੋਣ।
ਠੀਕ ਹੈ ਜੀ।
ਇਹ ਆਪਾਂ ਇਹਨਾਂ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ।
ਠੀਕ ਹੈ ਜੀ।
ਕਿਉਂ? ਜਿਵੇਂ ਹੁਣ ਆਪਣੇ ਇਨਸਾਨਾਂ ਦੇ ਵਿੱਚ ਆ ਵੀ ਜਦੋਂ ਜੀਅ ਕੀਤਾ ਆਪਾਂ ਪਾਣੀ ਪੀ ਲੈਣਾ, ਜਦੋਂ ਜੀਅ ਕੀਤਾ ਆਪਾਂ ਛਾਵੇਂ ਬਹਿ ਕੇ ਧੁੱਪੇ ਆ ਗਏ।
ਪਾਣੀ ਪੀ ਲੈਣਾ ਜੀ। ਹਾਂਜੀ।
ਅਤੇ ਪ੍ਰਬੰਧ ਹੈ ਜਿਹੜਾ ਉਹ ਵਧੀਆ ਹੋਣਾ ਚਾਹੀਦਾ ਸਭ ਤੋਂ ਪਹਿਲਾਂ। ਉਦੋਂ ਬਾਅਦ ਇਹਨਾਂ ਵਾਸਤੇ ਜਿਹੜਾ ਜਿਵੇਂ ਇਹਨਾਂ ਦਾ ਰਾਸ਼ਨ ਹੋ ਗਿਆ, ਫੀਡ ਹੋ ਗਈ ਅਤੇ ਸਾਈਲੇਜ ਹੋ ਗਿਆ, ਇਹ ਚੀਜ਼ ਇਹਨਾਂ ਵਾਸਤੇ ਬਹੁਤ ਮੇਨ।
ਠੀਕ ਹੈ ਜੀ। ਇਹ ਚੀਜ਼ਾਂ ਮੇਨ ਨੇ। ਹੁਣ ਵਿੱਚ ਬਈ ਬੰਦੇ ਕਹਿੰਦੇ ਨੇ ਵੀ ਸਾਈਲੋਜ ਵੀ ਮਾੜਾ ਗਾ।
ਬਾਈ ਜੀ, ਸਾਈਲੇਜ ਸਾਡੇ ਵਾਸਤੇ ਤਾਂ ਵਰਦਾਨ ਹੈ।
ਠੀਕ ਹੈ ਜੀ।
ਜਦੋਂ ਅਸੀਂ ਕੰਮ ਸਟਾਰਟ ਕੀਤਾ ਵੀ ਪਹਿਲੇ ਸਾਲ ਦੇ ਵਿੱਚ ਸਾਡਾ ਸਾਈਲੇਜ ਨਾ ਖਤਮ ਹੋ ਗਿਆ ਸੀ। ਤੇ ਸਾਨੂੰ ਪਤਾ ਵੀ ਉਹ ਦਿੱਕਤ ਅਸੀਂ ਕਿਵੇਂ ਦੂਰ ਕੀਤੀ ਹੈ ਵੀ ਪਸ਼ੂਆਂ ਦਾ ਵੀ ਦੁੱਧ ਵੀ ਸਾਰਾ ਲੋਸ ਹੋ ਗਿਆ। ਅਤੇ ਉਦੋਂ ਬਾਅਦ ਜਿਹੜਾ ਹੁਣ ਸਾਡੇ ਕੋਲ ਸਾਈਲੇਜ ਆ, ਹੁਣ 5-10 ਕਿੱਲਿਆਂ ਦਾ ਵੀ ਹੁਣ ਮੱਕੀ ਹੈ ਨਹੀਂ, ਹੁਣ ਸਟੋਰ ਹੈਗਾ ਸਾਡੇ ਕੋਲ ਵੀ ਅਸੀਂ ਸਾਈਲੇਜ ਬਿਨਾਂ ਸੋਚ ਵੀ ਨਹੀਂ ਸਕਦੇ ਡੇਅਰੀ ਫਾਰਮ ਤੇ।
ਠੀਕ ਹੈ ਜੀ। ਠੀਕ ਹੈ ਜੀ। ਉਹ ਜ਼ਿਆਦਾਤਰ ਜਿੰਨੇ ਵੀ ਡਾਇਰੀ ਫਾਰਮ ਨੇ, ਬਹੁਤ ਸਾਰੇ ਡਾਇਰੀ ਫਾਰਮਾਂ ਤੇ ਆਲਰੇਡੀ ਜਾ ਚੁੱਕੇ ਆ ਜੀ, ਤਾਂ ਸਾਈਲੋਜ ਉਹਨਾਂ ਦੇ ਵੱਲੋਂ ਵਰਤਿਆ ਜਾਂਦਾ ਤੇ ਕੋਈ ਪ੍ਰੋਬਲਮ ਅੱਜ ਤੱਕ ਆਈ ਨਹੀਂ।
ਹਾਂਜੀ। ਪ੍ਰੋਬਲਮ ਬਾਈ ਉੱਥੇ ਆਉਂਦੀ ਹੈ ਵੀ ਜਿਹੜੀ ਸਟੇਜ ਹੁੰਦੀ ਹੈ ਸਹੀ ਚਾਰ ਪਾਉਣ ਦੀ, ਸਾਈਲੇਜ ਪਾਉਣ ਦੀ, ਉੱਥੇ ਕਿਤੇ ਨਾ ਕਿਤੇ ਜਿਹੜਾ ਕਿਸਾਨ ਆ ਉਹ ਕਾਹਲੀ ਕਰ ਜਾਂਦਾ।
ਹਾਂਜੀ। ਨੌਲੇਜ ਦੀ ਘਾਟ ਆਪਾਂ ਕਹਿ ਸਕਦੇ ਹਾਂ ਇੱਕ ਤਰ੍ਹਾਂ।
ਨਹੀਂ, ਉੱਥੇ ਨੌਲੇਜ ਨਹੀਂ ਉਹ ਕਿਸਾਨ ਦੇ। ਜਦੋਂ ਮੱਕੀ ਵਾਲੀ ਹੁੰਦੀ ਹੈ, ਮੰਨ ਲਓ ਜਿਹੜੀ ਆਲੂ ਵਾਲੀ ਹੁੰਦੀ ਹੈ, ਉਹ ਤਾਂ ਸਹੀ ਟਾਈਮ ਤੇ ਪਾਉਣ, ਵਾਢੀ ਚੱਲ ਰਹੀ ਹੈ, ਆਪਾਂ ਵੀ ਸਾਈਲੇਜ ਪਾਉਣ ਲੱਗਣਾ, ਤੇ ਜਿਹੜੀ ਕਣਕ ਬੀਜਦੀ ਆ, ਉਹ ਟਾਈਮ ਪੂਰਾ ਪੂਰਾ ਹੁੰਦਾ ਕਿਸਾਨ ਦੇ ਕੋਲ, 3 ਮਹੀਨੇ 82 ਦਿਨਾਂ ਦੀ ਖੇਤੀ ਹੁੰਦੀ।
ਠੀਕ ਹੈ ਜੀ। ਹਾਂਜੀ
ਉਦੋਂ ਜਦੋਂ ਨਾਲ ਵਾਲਾ ਕਿਸਾਨ ਝੋਨਾ ਲਾ ਦਿੰਦਾ ਤੇ ਦੂਜਾ ਜਿਹੜਾ ਮੱਕੀ ਬੀਜੀ ਹੁੰਦੀ ਆ ਉਹ ਲੇਟ ਹੁੰਦਾ। ਉਦੋਂ ਕਿਤੇ ਕਾਹਲੀ ਕਰਨ ਦੇ ਵਿੱਚ ਉਹ ਜਿਹੜਾ ਵੀ ਟਾਈਮ ਤੋਂ ਪਹਿਲਾਂ ਸਾਈਲੇਜ ਪਾ ਦਿੰਦਾ, ਉਹਦੇ ਵਿੱਚ ਕੁੱਲੀ ਬਣ ਜਾਂਦੀ ਹੈ, ਜਿਹੜਾ ਉਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ,
ਉਹ ਫਿਰ ਉਹ ਜਿਹੜਾ ਦਿੱਕਤ ਸਾਈਲੇਜ ਸਹੀ ਟਾਈਮ ਹੈ ਤੇ ਉਹ ਫਿਰ ਨੁਕਸਾਨ ਹੀ ਕਰਨਾ ਵੀ ਫਿਰ ਮਾੜੀ ਹੋਊਗੀ।
ਮਾੜੀ ਹੋਊਗਾ ਜੀ। ਇਹ ਗੱਲ ਬਹੁਤ ਵਧੀਆ। ਤੇ ਬਾਕੀ ਬਈ ਜੇ ਕੋਈ ਕੰਮ ਕਰਦੇ ਹੋ ਨਾ, ਇਹਦੇ ਵਿੱਚ ਸ਼ੌਂਕ ਬਹੁਤ ਜ਼ਰੂਰੀ ਹੈ, ਜਿਹੜੀ ਮੇਨ ਗੱਲ ਆ।
ਹਾਂਜੀ ਹਾਂਜੀ
ਹੁਣ ਮੰਨ ਲਓ ਅਸੀਂ ਕੰਮ ਕਰਦੇ ਹਾਂ, ਵੀਡੀਓ ਬਣਾਉਣ ਦਾ ਕੰਮ ਕਰਦੇ ਤੇ ਅਸੀਂ ਸ਼ੌਂਕ ਦੇ ਨਾਲ ਕਰਦੇ ਆ, ਭਾਵੇਂ 10 ਮਿੰਟ ਵੱਧ ਕਿਉਂ ਨਾ ਲੱਗ ਜਾਣ।
ਹਾਂਜੀ ਹਾਂਜੀ
ਤੇ ਇਹੀ ਕੰਮ ਆਪਾਂ ਹਰੇਕ ਕਿੱਤੇ ਦੇ ਵਿੱਚ ਲਾ ਲਓ। ਹੁਣ ਵਿੱਚ ਬੰਦੇ ਪਤਾ ਕੀ ਕਰਦੇ ਆ, ਮੰਨ ਲਓ ਇਹਨਾਂ ਦਾ ਫਾਰਮ ਆ, ਇਹਨਾਂ ਨੇ 2017 ਵੇਲੇ ਦਾ ਸ਼ੁਰੂ ਕਰਿਆ ਹੋਇਆ, ਕਰੀਬ ਕਰੀਬ 8-9 ਸਾਲ ਹੋ ਗਏ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ 8-9 ਸਾਲਾਂ ਦੇ ਵਿੱਚ ਕਿੰਨੇ ਸਮੇਂ ਦੇ ਵਿੱਚ ਮਿਹਨਤ ਕੀਤੀ ਆ ਨੌਲੇਜ ਲੈ ਕੇ। ਪਹਿਲਾਂ 5 ਸਾਲ ਦਾ ਬਾਈ ਜੀ ਨੇ ਦੱਸਿਆ ਕਿ ਸੇਵਕ ਵੀਰੇ ਨੂੰ ਨੌਲੇਜ ਲੈਣ ਦੀ ਲੱਗ ਗਈ, 5 ਸਾਲ ਦੇ ਬਾਅਦ ਨੌਲੇਜ ਲੈ ਕੇ ਫੇਰ ਸ਼ੁਰੂ ਕੀਤਾ। ਵਿੱਚ ਬੰਦੇ ਪਤਾ ਕੀ ਕਰਦੇ ਸੀ ਵੀਰੇ, ਦੇਖ ਕੇ ਨਾ ਫਾਰਮ ਯਾਰ ਵੀ ਆਪਾਂ ਵੀ ਇੰਨਾ ਮੁਨਾਫਾ ਕਮਾਵਾਂਗੇ, ਕਾਹਲੀ ਕਰ ਜਾਂਦੇ ਆ,
ਕਾਹਲੀ ਬਾਈ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਜੇ ਆਪਾਂ ਕਦਮ ਚੱਕਿਆ ਨਾ, ਮਾੜੀ ਹੁੰਦਾ। ਤੇ ਲਾਲਚ ਦੇਖ ਕੇ ਜੇ ਆਪਾਂ ਜਾਵਾਂਗੇ, ਜਿਵੇਂ ਮੈਂ ਹੁਣ ਤੁਸੀਂ ਵੀਡੀਓ ਕਰਨ ਆਇਆ, ਮੈਂ ਤੁਹਾਨੂੰ ਮਸਾਲਾ ਲਾਦਾ, ਨੂਨ ਲਾ ਕੇ ਵੀਡੀਓ ਪੇਸ਼ ਕਰ ਦਈਏ ਆਪਾਂ ਜਾਂ ਕੱਲ੍ਹ ਦੇਖਣਾ ਤਾਂ ਉਹੀ ਜਿਹੜਾ ਤੁਸੀਂ ਪੇਸ਼ ਕਰੋਗੇ ਨਾ, ਉੱਥੇ ਤੁਹਾਡਾ ਵੀ ਫਰਜ਼ ਬਣਦਾ ਵੀ ਜਿਹੜੀ ਚੰਗੀ ਚੀਜ਼ ਆਪਾਂ ਦਿਖਾਈ ਜਾਵੇ, ਵੀ ਨੈਗੇਟਿਵ ਵੀ ਨਾਲ ਉਹਦੇ ਦੱਸੇ ਜਾਣ ਵੀ ਕੀ ਕਿਹੜੇ ਕਾਰਨਾਂ ਕਰਕੇ ਜਿਹੜਾ ਫਾਰਮ ਫੇਲ ਹੋ ਜਾਂਦਾ।
ਮਾੜੀ ਹੁੰਦਾ ਜੀ। ਜੀ।
ਤੁਸੀਂ ਫਿਰ ਪੋਜ਼ੀਟਿਵ ਦੇ ਜਿਹੜੇ ਪਲੱਸ ਪੁਆਇੰਟ ਆ ਦੇਖੋ, ਮਾਈਨਸ ਵੀ ਦੇਖੋ, ਮਾਈਨਸ ਵੀ ਦੇਖੋ।
ਮਾਈਨਸ ਵੀ ਦੇਖੋ ਜੀ। ਸੋ ਉਹੀ ਗੱਲ ਨੇ। ਬਾਕੀ ਇਧਰ ਨਿਗਾਹ ਮਰਵਾ ਦਿਓ ਜੀ। ਇਹ ਹੁਣ ਖੁੱਲੇ ਵਾਤਾਵਰਨ ਦੇ ਵਿੱਚ ਨੇ, ਜਿਵੇਂ ਭਰਾ ਨੇ ਦੱਸਿਆ ਕੱਲ ਮੀਂਹ ਬਹੁਤ ਆਇਆ ਹੋਇਆ ਸੀਗਾ ਤੇ ਅੱਜ ਸਵੇਰੇ ਵੀ ਮੀਂਹ ਆ ਗਿਆ, ਉਹਦੇ ਕਰਕੇ ਨਾ ਥੋੜੀ ਇੱਥੇ ਝੱਲ ਲੱਗੀ ਹੋਈ ਪਈ ਹੈ ਤੇ ਅਦਰਵਾਈਜ਼ ਤੇ ਇਹ ਸਾਫ਼ ਹੀ ਰਹਿੰਦੇ ਨੇ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ
ਮੈਂ ਪਹਿਲਾਂ ਵੀ ਆ ਕੇ ਗਿਆ ਸੀ ਇੱਕ ਵਾਰੀ।
ਹਾਂਜੀ।
ਤੇ ਬਈ ਸਾਰੀਆਂ ਅਮਰੀਕਨ ਨੇ, ਕੋਈ ਦੇਸੀ ਦੂਸਰੀ ਤਾਂ ਨਹੀਂ ਹੈਗੀ ਵਿੱਚ?
ਨਹੀਂ, ਆਪਣੇ ਕੋਲ ਦੇਸੀ ਫਿਲਹਾਲ ਕੋਈ ਨਹੀਂ ਗਾ ਹੈਗੀ, ਸਾਰੀਆਂ HFP ਹੈ ਤੇ ਜਰਸੀ ਹੈਗੀ ਆ ਆਪਣੇ ਕੋਲ ਚਾਰ ਚਾਰ।
ਠੀਕ ਹੈ ਜੀ, ਠੀਕ। ਇਹਨਾਂ ਜੀ ਦੁੱਧ ਦੀ ਗੱਲ ਕਰੀਏ, ਆਪਣੇ ਕੋਲੇ ਹਾਈ ਲੈਵਲ ਕਿੰਨੇ ਕੁ ਤੱਕ ਦੁੱਧ ਦੀ ਹੈਗੀ ਹੈ?
ਹਾਈ ਲੈਵਲ ਬਾਈ ਜੀ ਵੈਸੇ ਤਾਂ TDS ਦੇ ਜਿਹੜੇ ਸ਼ੋਅ ਦੇ ਉੱਤੇ ਹੈ ਤੇ ਐਤਕੀ ਵਾਰ 84 ਤੋਂ ਲਗਭਗ ਜ਼ਿਆਦਾ ਜੇ ਮੈਂ ਮੰਨਦਾ, ਹਾਂ, ਪਲੱਸ ਹੋਇਆ ਜੇ ਮੈਂ 24 ਘੰਟਿਆਂ ਦਾ ਰਿਕਾਰਡ ਹੈ।
84 ਲੀਟਰ ਹੋਊ।
ਆਪਣੇ ਕੋਲ 55 ਤੋਂ ਬਈ ਦੇ ਵਿੱਚ ਵਿੱਚ ਗਾਵਾਂ ਜਿਹੜੀਆਂ ਵੀ ਤਿਆਰ ਤੇ ਜਿਹੜੇ ਨਗ ਹੈਗੇ ਉਹ ਹੈਗੇ ਆ। ਬਾਕੀ ਤਕਰੀਬਨ ਜਿਹੜੀਆਂ ਦੂਜੀਆਂ ਗਾਵਾਂ ਨੇ 20 ਤੋਂ 35, 35 ਤੋਂ ਤਾਂ ਮੰਨ ਕੇ ਚੱਲੋ ਵੀ ਹੈਗੀਆਂ ਹੀ ਹੈਗੀਆਂ, 20 ਤੋਂ ਘੱਟ ਕੋਈ ਨਹੀਂ ਹੈਗਾ।
ਹੈਗੀ ਹੈਗੀ ਨੇ ਜੀ 20 20 35। ਠੀਕ ਹੈ ਜੀ। ਸੋ ਫਿਰ ਇਹਨਾਂ ਦੀ ਇਹ ਗੱਲ ਕਰੀਏ ਬਈ ਕਿੰਨੇ ਟਾਈਮ ਬਾਅਦ ਇਹ ਹੁੰਦੀਆਂ ਤੇ ਇਹਨਾਂ ਦੇ ਵਿੱਚ ਐ ਦੱਸੋ, ਚਲੋ ਇਹ ਤਾਂ ਆਪਣੀਆਂ ਨਾਰਮਲ ਗੱਲਾਂ ਨਹੀਂ, ਤਾਂ ਇਹ ਤਾਂ ਆਪਾਂ ਜਦੋਂ ਮਰਜ਼ੀ ਕਰ ਦਈਏ।
ਹਾਂਜੀ ਹਾਂਜੀ।
ਇਹਨਾਂ ਵਿੱਚ ਦਿੱਕਤ ਕੀ ਆਉਂਦੀ ਆ ਬਈ ਇਹਨਾਂ ਦੀ ਦੇਖਭਾਲ ਕਰਨ ਲੱਗੇ ਜਾਂ ਇਹਨਾਂ ਵਿੱਚ ਬਿਮਾਰੀ ਦੀ ਕੀ ਦਿੱਕਤ ਆਉਂਦੀ?
ਬਈ ਦਿੱਕਤਾਂ ਤਾਂ ਯਾਰ ਜੇ ਹੁਣ ਆਪਾਂ ਕੱਲੀ ਕੱਲੀ ਗਿਣਾਉਣ ਲੱਗ ਜੀਏ, ਵੀਡੀਓ ਬਹੁਤ ਲੰਬੀ ਹੋ ਜਾਣੀ, ਹਨਾ, ਲੰਬੀ ਹੋ ਜਾਣੀ।
ਪੂਰੀ ਬਹੁਤ ਲੰਬੀ ਹਾਂਜੀ।
ਇੱਕ ਤਾਂ ਸਭ ਤੋਂ ਪਹਿਲਾਂ ਤਾਂ ਜਿਵੇਂ ਸਾਇਲੇਜ, ਇਹਨੂੰ ਮਸਟੈਟਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ,
ਉਹ ਤੋਂ ਬਚਣ ਵਾਸਤੇ ਆਪਾਂ ਪਹਿਲਾਂ ਤਾਂ ਸਾਇਲੇਜ ਤੁਹਾਨੂੰ ਦੱਸਿਆ ਵੀ ਉੱਲੀ ਰਹਿਤ ਹੋਣਾ ਚਾਹੀਦਾ।
ਠੀਕ ਹੈ ਜੀ,
ਦੂਜਾ ਜਦੋਂ ਆਪਾਂ ਉਹਦੀ ਚਵਾਈ ਹੋ ਗਈ ਨਾ, ਡਿਪਿੰਗ ਦਵਾਈ ਹੁੰਦੀ ਹੈ ਇੱਕ ਡਿਪਿੰਗ, ਉਹਨੂੰ ਥਣ ਨੂੰ ਡਿਪ ਕਰੋ।
ਠੀਕ ਹੈ ਜੀ,
ਤੇ ਜਿਹੜੇ ਨਾਰਮਲ ਘਰ ਆਪਣੇ ਉਹਨਾਂ ਵਾਸਤੇ ਜੇ ਉਹ ਨਹੀਂ ਉਪਲਬਧ ਹੈਗੇ, ਤੁਸੀਂ ਪਸ਼ੂ ਨੂੰ ਪੱਠੇ ਪਾਓ ਵੀ ਜਦੋਂ ਚਵਾਈ ਕਰ ਲਈ, ਚਾਹੇ 5 ਲੀਟਰ ਦੀ ਹੈ, ਅੱਧਾ ਘੰਟਾ ਨਾ ਵੀ ਬੈਠਣਾ।
ਠੀਕ ਹੈ ਜੀ। ਬੈਠਣਾ ਜਦੋਂ ਮੰਨ ਲਓ ਧਾਰ ਚੋਲੀ, ਨਾਲ ਦੀ ਨਾਲ ਉਹਨੂੰ ਖੁਰਾਕ ਪਾਓ,
ਹਾਂ ਹਾਂ, ਖੁਰਾਕ ਉਹ ਕਿਉਂ ਜੋ ਬੈਠੂਗਾ ਥੱਲੇ, ਤੁਹਾਨੂੰ ਪਤਾ ਜਗ੍ਹਾ ਗੰਦੀ ਹੁੰਦੀ ਆ, ਬੈਕਟੀਰੀਆ ਥਣਾਂ ਦੇ ਰਾਹੀਂ ਜਿਹੜਾ ਅੰਦਰ ਚਲਾ ਜਾਂਦਾ ਤੇ ਜਿਹੜਾ
ਅੰਦਰ ਚਲਾ ਜਾਂਦਾ ਜੀ।
ਇਹ ਚੀਜ਼ ਦੀ ਬਹੁਤ ਵੱਡੀ ਘਾਟ ਆ, ਮੈਂ ਦੇਖਿਆ ਵੀ ਆ ਬਾਈ, ਤੁਹਾਡੀ ਗੱਲ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਮੈਂ ਧਿਆਨ ਚ ਕਰੀ ਇਹ ਗੱਲ। ਲੋਕ ਕੀ ਕਰਦੇ ਨੇ, ਧਾਰ ਚੋਲੀ ਤੇ ਪਸ਼ੂ ਨੂੰ ਹੀ ਛੱਡਤਾ।
ਐਂ ਛੱਡ
ਧਾਰ ਚੋਣ ਦੇ ਵੇਲੇ ਪਹਿਲਾਂ ਜ਼ਰੂਰ ਪਾਉਂਦੇ ਨੇ ਚਾਰਾ ਵੀ ਮੱਝ ਖੜੀ ਰਹੇ, ਗਾਂ ਖੜੀ ਰਹੇ, ਉਸ ਤੋਂ ਬਾਅਦ ਬਿਲਕੁਲ ਹੀ ਨਹੀਂ ਧਿਆਨ ਕਰਦੇ।
ਚਾਰਾ ਪਾਉਂਦੇ ਆਪਾਂ ਖੜੀ ਰਹੇ, ਖੜੀ ਰਹੇ।
ਤੇ ਇਹ ਵੀ ਬਹੁਤ ਵੱਡੀ ਮਿਸਟੇਕ ਆ। ਤੇ ਬਾਈ ਜੇ ਆਪਾਂ ਗੱਲ ਕਰੀਏ ਊਂ ਬਿਮਾਰੀ ਦੀ, ਜਿਵੇਂ ਹੁਣ ਨਾਰਮਲ ਆਪਾਂ ਗੱਲ ਕਰਦੇ ਹਾਂ, ਜੇ ਕੋਈ ਵੱਡੀ ਬਿਮਾਰੀ ਹੈ ਉਹ ਕਿਹੜੀ ਲੱਗਣ ਦੇ ਚਾਂਸ ਵੱਧ ਰਹਿੰਦੇ ਨੇ?
ਵੱਡੀ ਬਿਮਾਰੀ ਬਈ ਜਿਵੇਂ ਲੰਪੀ ਸਕਿਨ ਆ ਪਿੱਛੇ ਜਿਹੇ ਆਈ ਸੀ, ਠੀਕ ਆ, ਉਹਦੇ ਵਾਸਤੇ ਪ੍ਰੋਪਰ ਜਿਹੜੀ ਵੈਕਸੀਨ ਆ ਉਹ ਆਉਂਦੀਆਂ ਹੈਗੀਆਂ, ਉਹ ਆਪਾਂ ਸਮੇਂ ਸਿਰ ਵੈਕਸੀਨ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਹੁੰਦੀ ਹੈ ਬਈ ਵੀ ਪਸ਼ੂਆਂ ਦਾ ਆਪਾਂ ਰਿਜ਼ਲਟ 100% ਲਈ, ਫਿਰ ਵੀ ਕੁਦਰਤ ਵੱਲੋਂ ਵੈਕਸੀਨ ਦੇ ਲਾਉਣ ਤੋਂ ਬਾਅਦ ਵੀ ਕੋਈ ਨੁਕਸਾਨ ਹੋ ਜਾਂਦਾ, ਪਰ ਉਹ ਆਪਾਂ ਸੋਚਣਾ ਨਹੀਂ ਹੈਗਾ, ਕਿਉਂ ਜੇ ਆਪਾਂ ਕਿਸੇ ਚੀਜ਼ ਦਾ ਕੰਮ ਕਰਦੇ ਨੁਕਸਾਨ ਹੋਣਗੇ, ਲਾਜ਼ਮੀ ਹੋਣਗੇ।
ਨੁਕਸਾਨ ਤਾਂ ਹੋਣਗੇ ਜੀ।
ਹੁਣ ਅਸੀਂ ਜਦੋਂ ਸਟਾਰਟ ਕੀਤਾ ਵੀ ਹਰੇਕ ਬੰਦਾ ਐਂ ਸੋਚਦਾ ਵੀ ਯਾਰ ਆਪਾਂ ਫਾਇਦਾ ਹੋਵੇ, ਮੁਨਾਫਾ ਹੀ ਹੋਵੇ, ਹਨਾ।
ਜੀ।
ਤੇ ਸਾਡੇ ਵੀ ਤੂੰ ਲਾ ਲਓ ਵੀ 7-8 ਪਸ਼ੂ ਜਿਹੜੇ ਟੌਪ ਦੇ ਆ, ਉਹਨਾਂ ਦੀ ਡੈਥ ਹੋ ਚੁੱਕੀ ਹੈਗੀ ਬੜੇ ਘਰ ਦੇ ਡਾਕਟਰਾਂ ਵੀ ਆਪਣੇ ਸਾਰੇ ਕੋਲ ਨੁਕਸਾਨ ਨਹੀਂ ਹੈਗਾ, ਕੁਦਰਤ ਦੇ ਸਾਰੇ ਨੂੰ ਬਹੁਤ ਕੁਝ ਹੁੰਦਾ, ਠੀਕ ਹੈ ਨਾ।
ਅੱਛਾ ਜੀ। ਜੀ, ਇਹ ਤਾਂ ਗੱਲ ਹੈਗੀ ਹੈ ਵੀਰੇ ਜੀ, ਆਪਣੇ ਕਿੰਨੇ 100% ਬਾਕੀ ਚਲੋ ਮੌਤ ਤਾਂ ਇੱਕ ਕੁਦਰਤ ਦਾ ਇੱਕ ਖੇਡ ਆ, ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ, ਪਰ ਆਪਣੇ ਕਿੰਨੇ 100% ਇਹ ਗੱਲ ਦਾ ਧਿਆਨ ਰੱਖੋ ਵੀ ਪਹਿਲਾਂ ਤਾਂ ਪਸ਼ੂਆਂ ਦੇ ਥੱਲੇ ਨਾ ਗਾਹ ਜਿਹਾ ਨਾ ਪਿਆ ਹੋਵੇ।
ਵੀ ਆਪਾਂ ਇਲਾਜ ਪੂਰਾ ਰੱਖਦੇ ਹੈਗੇ ਆਪਦੇ ਵੱਲੋਂ। ਹਾਂਜੀ, ਹਾਂ,
ਜਿਵੇਂ ਬਾਈ ਨੇ ਦੱਸਿਆ ਵੀ ਧਾਰ ਚੋਣ ਤੋਂ ਬਾਅਦ ਥੱਲੋਂ ਸਾਫ਼ ਹੋਣਾ ਚਾਹੀਦਾ ਪਹਿਲਾਂ ਤਾਂ ਜਿਹੜਾ ਵੀ ਸਥਾਨ ਜਿੱਥੇ ਪਸ਼ੂ ਬਹਿੰਦਾ ਹੈ।
ਹਾਂਜੀ,
ਹੁਣ ਵਿੱਚ ਗੋਹਾ ਕਰ ਦਿੰਦੇ ਨੇ ਮੱਝਾਂ ਹੀ ਜਾਂ ਪਸ਼ੂ ਉੱਥੇ ਹੀ ਪਿਆ ਰਹਿੰਦਾ ਬਈ, ਵਿੱਚ ਵਿੱਚ ਝੱਕਦੀ ਨਹੀਂ।
ਉੱਥੇ ਪਿਆ ਝੱਕਦੇ ਨਹੀਂ
ਹੁਣ ਕਿਉਂਕਿ ਤੁਹਾਡਾ ਚਲੋ ਵੱਡਾ ਫਾਰਮ, ਇੱਥੇ ਬੰਦੇ ਬੰਦੇ ਰੱਖੇ ਹੋਣਗੇ ਤੁਸੀਂ, ਚਲੋ ਬੰਦੇ ਪਹਿਲਾਂ ਕਰ ਦਿੰਦੇ ਆ ਜਾਂ ਤੁਸੀਂ ਆਪ ਵੀ ਕਰ ਦਿੰਦੇ ਹੋ, ਪਰ ਪਿੰਡਾਂ ਦੇ ਵਿੱਚ ਕੀ ਹੈ, ਜਿਨ੍ਹਾਂ ਕੋਲ ਇੱਕ ਇੱਕ ਦੋ ਦੋ ਗਾਵਾਂ ਨੇ ਉਹ ਜ਼ਿਆਦਾ ਧਿਆਨ ਨਹੀਂ ਦਿੰਦੇ।
ਕਰ ਦਿੰਦੇ ਨੇ। ਅਸਲ ਬਾਈ ਜਿਵੇਂ ਤੁਸੀਂ ਕਿਹਾ ਵੀ ਲੇਬਰ ਦੇ ਸਹਾਰੇ ਕੰਮ ਨੂੰ, ਕੰਮ ਆ ਜਿਹੜਾ ਲੇਬਰ ਦੇ ਸਹਾਰੇ ਨਾ ਛੱਡੋ ਤੇ ਕੰਮ ਆਪ ਵਿੱਚ ਲੱਗੋ।
ਨਾ ਛੱਡੋ। ਹਾਂਜੀ
ਤੇ ਜਿਵੇਂ ਮੈਂ ਤੁਹਾਨੂੰ ਦੱਸਾਂ, ਮੇਰਾ ਵੱਡਾ ਭਰਾ ਜੇ ਮੇਰੀ ਨੌਲੇਜ ਤੋਂ ਬਾਹਰ ਹੋ ਜੇ, ਉਹਨੇ ਆ ਕੇ ਸਵੇਰੇ ਗੇੜਾ ਮਾਰਨੀ ਮਾਰਨਾ ਗਾ ਤੇ ਦੇਖਣੀ ਦੇਖਣਾ ਹਰ ਇੱਕ ਚੀਜ਼ ਵੀ ਆਪਣਾ ਕੋਈ ਦਿੱਕਤ ਤਾਂ ਨਹੀਂ ਹੈਗੀ ਜਾਂ ਕੁਛ ਹੈ ਹੋਰ ਪਸ਼ੂ ਹੈਗੇ, ਕਿਉਂਕਿ ਜੇ ਆਪਾਂ ਇੱਕ ਦੂਜੇ ਨਾਲ ਡਿਸਕਸ ਕਰਾਂਗੇ ਨਹੀਂ, ਇੱਕ ਦੂਜੇ ਨਾਲ ਟੱਚ 'ਚ ਰਹਾਂਗੇ, ਗੱਲਬਾਤ ਕਰਾਂਗੇ, ਉਹ ਚੀਜ਼ਾਂ ਦਾ ਹੱਲ ਛੇਤੀ ਹੋ ਜਾਂਦਾ। ਇਸ ਕਰਕੇ ਵੀ ਆਪ ਲੇਬਰ 'ਤੇ ਜ਼ਿਆਦਾ ਨਾ ਛੱਡੋ, ਵੀ ਆਪ ਵੀ ਜ਼ਰੂਰ ਤੁਸੀਂ ਧਿਆਨ ਵੱਧ ਦਿਓ।
ਜੀ। ਇੱਕ ਨਾ ਜੀ ਆਪਣੀ ਭੈਣ ਆ ਸੀਖੇ ਤੋਂ ਜੀ, ਤੇ ਉਹਨਾਂ ਦਾ ਬਹੁਤ ਵਧੀਆ ਕੰਮ ਚੱਲ ਰਿਹਾ ਡਾਇਰੀ ਫਾਰਮ ਦਾ।
ਹਾਂਜੀ
ਉਹਨਾਂ ਕੋਲੇ ਨਾ ਹੈਗੀਆਂ ਨੇ 30 ਤੋਂ 40 ਮੱਝਾਂ ਨੇ ਘਰੇ ਤੇ ਕੁਝ ਬੱਕਰੀਆਂ ਨੇ।
ਹਾਂਜੀ ਹਾਂਜੀ,
ਉਹ ਚਲੋ ਆਨਲਾਈਨ ਉਹਨਾਂ ਦੀ ਵਧੀਆ ਇੱਕ ਤਰ੍ਹਾਂ ਨਾਲ ਵੀ ਫੇਸ ਵੈਲਿਊ ਬਣ ਗਈ, ਇਮੇਜ ਇੱਕ ਵਧੀਆ ਬਣ ਗਈ, ਕਿਉਂਕਿ ਉਹਨਾਂ ਦਾ ਕੰਮ ਵਧੀਆ।
ਇਸ ਵਿੱਚ ਕੰਮ ਵਧੀਆ।
ਤੇ ਮੈਂ ਉਹਨਾਂ ਕੋਲੇ ਗਿਆ ਜਦੋਂ ਵੀਡੀਓ ਬਣਾਉਣ, ਮੇਰਾ ਨਾ ਇੱਕ ਪੱਖੋਂ ਤੋਂ ਦੋਸਤ ਹੈ ਸਾਡੇ ਪਿੰਡ, ਕੁੜੀ ਦੋਹਤੀ ਹੈ ਤੇ ਉਹ ਮੁੰਡੇ ਦੀ ਭੂਆ ਦੀ ਕੁੜੀ ਹੈ।
ਅੱਛਾ ਜੀ, ਅੱਛਾ ਜੀ,
ਤੇ ਉਹ ਭੈਣ ਕੋਲੇ ਜਦੋਂ ਮੈਂ ਗਿਆ, ਮੈਨੂੰ ਪਹਿਲਾਂ ਤਾਂ ਆਪ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ। ਉਹਨਾਂ ਨੇ ਤਾਂ ਬੰਦਾ ਨਹੀਂ ਰੱਖਿਆ ਹੋਇਆ ਬਈ ਘਰੇ, ਨਹੀਂ 30 20 30 ਮੱਝਾਂ ਬਹੁਤ ਹੁੰਦੀਆਂ ਨੇ।
ਆਪਣਾ ਸਾਰਾ ਕੰਮ ਆਪ ਕਰ, ਬਹੁਤ ਹੁੰਦਾ ਜੀ।
ਆਪਾਂ ਜੇ ਗੱਲ ਕਰੀਏ, ਹਰੇਕ ਬੰਦਾ ਹੁਣ ਤਾਂ ਐ ਮੰਨ ਲਓ 10 ਮੱਝਾਂ ਲੈ ਕੇ ਅਗਲਾ ਬੰਦਾ ਰੱਖ ਲੈਂਦਾ ਵੀ ਯਾਰ ਆਪ ਹੀ ਕਰੀ ਜਾਊਗਾ।
ਹਾਂਜੀ ਹਾਂਜੀ
ਉਹ ਕਹਿੰਦੇ ਬਈ ਸਾਨੂੰ ਕਿਸੇ ਤੇ ਯਕੀਨ ਨਹੀਂ ਵੀ ਜਿੰਨਾ ਚਿਰ ਅਸੀਂ ਆਪ ਨਹੀਂ ਇਹਨਾਂ ਦੇ ਸ਼ੌਂਕ ਨਾਲ ਕੰਮ ਕਰਦੇ, ਅਸੀਂ ਮੰਨਦੇ ਨਹੀਂ। ਤੇ ਅੱਜ ਦੀ ਘੜੀ ਉਹ ਮੁਨਾਫਾ ਵੀ ਬਹੁਤ ਵਧੀਆ ਕਰ ਰਹੇ ਨੇ ਤੇ ਉਹਨਾਂ ਦੀ ਬਰਕਤ ਵੀ ਇੰਨੀ ਕੁ ਹੋਈ ਆ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਕੋਠੀ ਪਾ ਰਹੇ ਨੇ, ਨਾਲੇ ਸਾਰਾ ਕੁਝ ਸਹੀ ਚੱਲ ਰਿਹਾ।
ਹਾਂਜੀ, ਮਿਹਨਤ ਹੀ ਹੈ ਨਾ, ਉਹੀ ਗੱਲ ਕਰਦੇ ਹਾਂ। ਹੁਣ ਜੇ ਆਪਾਂ ਕਿਸੇ ਦੇ ਸਹਾਰੇ ਛੱਡ ਕੇ ਯਾਰ ਮੈਂ ਤਨਖਾਹ ਦੇਣੀ ਆ ਲੇਬਰ ਵਾਲੇ ਨੂੰ, ਤਾਂ ਆਪਣੇ ਪੈਸੇ ਲੈ ਲੈਣੇ ਆ ਯਾਰ।
ਜੀ।
ਜੇ ਕੋਈ ਘਾਟਾ ਬਿਜ਼ਨਸ ਉੱਤੇ ਪੈ ਰਿਹਾ, ਉਹ ਤਾਂ ਆਪਾਂ ਨੂੰ ਪੈ ਰਿਹਾ ਨਾ।
ਜੀ।
ਉਹ ਉੱਥੇ ਆਪਣਾ ਫਰਜ਼ ਬਣਦਾ, ਜੇ ਆਪਾਂ ਸ਼ੌਂਕ ਨਾਲ ਰੱਖਿਆ, ਵੱਡੀ ਗੱਲ ਸ਼ੌਂਕ ਆ ਵੀ ਆਪਦਾ ਸ਼ੌਂਕ ਰੱਖੋ ਤੇ ਉਹ ਪੂਰੀ ਕੇਅਰ ਰੱਖੋ ਪਸ਼ੂਆਂ ਦੀ। ਇਹ ਨਹੀਂ ਹੈਗਾ ਵੀ ਤੁਸੀਂ ਛੱਡ ਕੇ ਆਪ ਅੰਦਰ ਪਏ ਹੋ ਤੇ ਪਸ਼ੂ ਧੁੱਪੇ ਨਾ ਛਾਵੇਂ ਨਾ ਹੋਣ, ਟਾਈਮ ਤੇ ਫੋਗਰ ਛੱਡਣੇ।
ਪੂਰੀ ਕੇਅਰ ਰੱਖੋ। ਹਾਂਜੀ।
ਹੁਣ ਸਾਡੇ ਫੋਗਰ ਲੱਗੇ ਹੋਏ, ਚਲੋ ਅੱਜ ਦਾ ਮੌਸਮ ਸਹੀ ਹੈ, ਮੈਂ ਆਪ ਆ ਕੇ ਵੀ ਜਦੋਂ ਨਾ ਦੁਪਹਿਰਾ ਹੁੰਦਾ ਗਾ, ਮੰਨ ਲਓ 11 ਵੱਜ ਕੇ ਫੋਗਰ ਚੱਲਦੇ ਆ, ਆਟੋਮੈਟਿਕ ਲੱਗੇ ਹੋਏ, ਪਰ ਸੁੱਚ ਫਿਰ ਵੀ ਦੱਬਣੀ ਪੈਂਦੀ ਆ, ਉਹ ਸਮੇਂ ਸਿਰ ਬੰਦ ਹੋ ਜਾਂਦੇ, ਚੱਲ ਪੈਂਦੇ।
ਹਾਂਜੀ। ਜੀ।
ਇਹ ਚੀਜ਼ਾਂ ਇੱਕ ਡਿਊਟੀ ਨਿਭਾਉਣੀ ਪੈਂਦੀ ਹੈ ਬਾਈ ਪੂਰੀ।
ਜੀ। ਤੇ ਵੀ ਜੇ ਪਾਣੀ ਦੀ ਗੱਲ ਕਰੀਏ, ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਨੂੰ ਜੇ ਪਾਣੀ ਚੱਲੀ ਜਾਵੇ ਉੱਤੇ ਇਹਨਾਂ ਨੂੰ?
ਬਈ ਕੋਈ ਦਿੱਕਤ ਨਹੀਂ ਆਉਂਦੀ। ਹੁਣ ਟਾਈਮ ਦੇ ਮੁਤਾਬਕ ਜਿਵੇਂ ਆਪਾਂ 2 ਮਿੰਟ ਪਹਾਰਾ ਚੱਲ ਗਏ ਆਪਣੇ ਫੋਗਰ, ਉਸ ਤੋਂ ਬਾਅਦ ਪੱਖੇ ਚੱਲਣਗੇ, ਉਹ ਵੀ ਆਟੋਮੈਟਿਕ ਨੇ, ਆਪਣੇ ਆਟੋਮੈਟਿਕ ਹੈ ਨਹੀਂ, ਉਹ ਪੱਖੇ ਲਗਾਤਾਰ ਹੀ ਚੱਲੀ ਜਾਂਦੇ ਨੇ, ਜਿਹੜੇ ਫੋਗਰ ਲੱਗੇ ਉਹ ਆਟੋਮੈਟਿਕ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਗਰਮੀ ਦੇ ਵਿੱਚ ਭਾਈ ਉਹ ਲੋਡ ਜ਼ਿਆਦਾ ਹੈਗਾ ਤੇ ਉਹਨਾਂ ਵਾਸਤੇ ਫੁਹਾਰਾ ਜ਼ਰੂਰੀ ਹੈ ਪਸ਼ੂਆਂ ਵਾਸਤੇ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਫੁਹਾਰੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਜੇ ਕੋਈ ਗੱਲ ਕਰੀਏ ਬਈ, ਅੱਜ ਕੱਲ੍ਹ ਨਾ ਇੱਕ ਆਰਟੀਫਿਸ਼ੀਅਲ ਉਹ ਮਤਲਬ ਧਾਰ ਚੋਣ ਵਾਲੇ ਉਹ ਥਾਂ ਜੇ ਮਤਲਬ ਆਉਂਦੇ ਹੱਥ ਜੇ, ਜਿਹੜੇ ਮਤਲਬ ਪਾਈਪਾਂ ਜਿਹੀਆਂ ਹੁੰਦੀਆਂ ਨੇ, ਮੈਂ ਦੇਖਿਆ ਸੀ, ਉਹ ਕੀ ਚੀਜ਼ ਹੈ ਉਹਦੇ ਬਾਰੇ ਦੱਸੋ ਮੈਨੂੰ ਥੋੜ੍ਹਾ ਜਿਹਾ ਨੌਲੇਜ ਹੋਵੇ।
ਹਾਂਜੀ। ਮਸ਼ੀਨਾਂ ਮਸ਼ੀਨਾਂ ਮਿਲਕਿੰਗ ਮਸ਼ੀਨ ਕਹਿੰਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਉਹ ਬਾਈ ਮਿਲਕਿੰਗ ਮਸ਼ੀਨ ਹੁੰਦੀ ਆ, ਖੈਰ ਤੁਸੀਂ ਦੇਖੇ ਹੋਵੋਗੇ, ਹੁਣ ਤਾਂ ਪਾਰਲਰ ਲੱਗਣ ਲੱਗ ਗਏ ਵੀ ਇੱਕ ਸਮੇਂ ਦੇ ਵੀ 10-10 ਗਾਵਾਂ, 15-15 ਗਾਵਾਂ ਜਿਹੜੀਆਂ 5 ਕੁ ਮਿੰਟਾਂ 'ਚ ਚਵਾਈ ਹੋ ਜਾਂਦੀ ਹੈ।
ਜੀ। ਠੀਕ ਹੈ ਜੀ।
ਉਹ ਜਿਹੜੀ ਮਿਲਕਿੰਗ ਮਸ਼ੀਨ ਹੁੰਦੀ ਆ, ਉਹ ਦੂਸਰੀ ਛੋਟੀ ਹੋ ਜਾਂਦੀ ਹੈ ਤੇ ਉਹ ਹੱਥਾਂ ਨਾਲ ਲਾਉਣੀ ਤੇ ਚਾਰ ਹੀ ਹੁੰਦਾ, ਉਹ ਵੈਕਿਊਮ ਪ੍ਰੈਸ਼ਰ ਹੁੰਦਾ, ਉਹ ਖਿੱਚ ਲੈਂਦਾ ਗਾ, ਉਹ ਕੋਈ ਵੀ ਚਾਰ ਥਣਾਂ ਤੇ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਨਾਰਮਲੀ ਚੀਜ਼ ਆ, ਸਾਰੇ ਕਿਸਾਨਾਂ ਨੂੰ ਲੱਗ ਪਤਾ ਹੀ ਆ, ਪਤਾ ਹੀ ਆ।
ਠੀਕ ਹੈ ਜੀ। ਸਾਰੇ ਕਿਸਾਨਾਂ ਨੂੰ ਪਤਾ ਹੀ ਹੈ ਵੈਸੇ ਤਾਂ। ਠੀਕ ਹੈ ਜੀ। ਉਹ ਕਿਵੇਂ, ਕੋਈ ਨੁਕਸਾਨ ਤਾਂ ਨਹੀਂ ਉਹਦਾ?
ਹਾਂ,
ਉਹ ਵਧੀਆ ਚੀਜ਼ ਹੈ ਜੀ?
ਉਹਦਾ ਕੋਈ ਨੁਕਸਾਨ ਨਹੀਂ, ਜਦੋਂ ਚਵਾਈ ਹੋ ਗਈ ਉਹ 'ਚ ਪਤਾ ਲੱਗਦਾ ਗਾ, ਠੀਕ ਹੈ।
ਸੈਂਸਰ ਲੱਗੇ ਹੋਣਗੇ ਜੀ।
ਹਾਂ, ਸੈਂਸਰ ਵੈਸੇ ਉਹ ਵੀ ਜਿਹੜੀ ਆਪਣਾ ਦੀਂਹਦਾ ਹੁੰਦਾ ਵਿੱਚ ਪੈਪਾਂ ਦੇ ਵਿੱਚ ਦੁੱਧ ਜਾਂ ਦੁੱਧ ਉਹਨੂੰ ਉਤਾਰੋ।
ਠੀਕ ਹੈ ਜੀ।
ਨੁਕਸਾਨ ਤਾਂ ਜੇ ਆਪਾਂ ਦੁੱਧ ਚਵਾਈ ਹੋ ਗਈ ਜੇ ਭਾਈ ਛੱਡ ਕੇ ਉਹ 'ਚ ਪਾ ਕੇ ਐ ਉਹਨੇ ਤਾਂ ਕਰੀ ਜਾਣਾ, ਉਹਦਾ ਨੁਕਸਾਨ ਉਹ ਲਾ ਹੋ ਸਹੀ ਟਾਈਮ ਤੇ ਚਵਾਈ
ਹੂੰ। ਕਰੀ ਜਾਣਾ, ਉਦੋਂ ਨੁਕਸਾਨ ਹੈ ਜੀ। ਚਲੋ ਉਹ ਤਾਂ ਜੀ ਫਿਰ ਉਹੀ ਗੱਲ ਆ ਗਈ ਵੀ ਲਾਪਰਵਾਹੀ ਦਾ ਨਤੀਜਾ ਤਾਂ ਮਾੜਾ ਹੀ ਹੁੰਦਾ ਹੈ।
ਲਾਪਰਵਾਹੀ।
ਠੀਕ ਹੈ ਜੀ। ਤੇ ਆਪਾਂ ਜੇ ਗੱਲ ਕਰੀਏ ਬਈ ਇਹਨਾਂ ਦੀ ਪਸ਼ੂਆਂ ਦੀ, ਹੈ ਨਾ, ਇਹਨਾਂ ਨੂੰ ਮਤਲਬ ਕਿਹੜੇ ਟਾਈਮ ਸਾਈਲੋ 'ਚ ਪਾਉਣਾ ਚਾਹੀਦਾ ਆਪਾਂ ਨੂੰ, ਕਿੰਨੀ ਮਤਲਬ ਮਾਤਰਾ ਦੇ ਵਿੱਚ ਪਾਉਣਾ ਚਾਹੀਦਾ, ਇਹਦੇ ਬਾਰੇ ਦੱਸੋ।
ਮਾਤਰਾ ਬਾਈ ਜੇ 24 ਘੰਟਿਆਂ ਦਾ ਆਪਾਂ ਸਾਇਲੇਜ ਪਾਉਂਦੇ ਹਾਂ, ਜਿਹੜੀ ਗਾਂ ਮੰਨ ਕੇ ਚੱਲੋ ਵੀ 35 ਲੀਟਰ ਵਾਲੀ ਦੁੱਧ ਹੈ, ਉਹਨੂੰ ਆਪਾਂ 25 ਤੋਂ 30 ਕਿਲੋ ਜਿਹੜਾ ਸਾਇਲੇਜ ਹੈ 24 ਘੰਟਿਆਂ ਦਾ ਦਿੰਦੇ ਹਾਂ।
ਠੀਕ ਹੈ ਜੀ।
ਉਹਦੇ ਵਿੱਚ ਵੀ 10 ਕਿਲੋ ਜੇ ਦੁੱਧ ਦੇ ਰਹੀ ਆਪਾਂ 3 3.5 ਕਿਲੋ ਫੀਡ ਦਿੰਦੇ ਹਾਂ। ਉਹ ਐਵਰੇਜ ਧਾਰ ਲਓ ਵੀ 10 ਤੋਂ ਵੱਧ ਵੀ ਕਿੰਨੀ, 10 ਕਿਲੋ ਮਗਰ ਆਪਾਂ 3.5 ਕਿਲੋ ਫੀਡ ਦਿੰਦੇ ਹਾਂ ਇੱਕ ਗਾਂ।
ਠੀਕ ਹੈ ਜੀ। ਠੀਕ ਹੈ, ਇੱਕ ਦੀ ਐਵਰੇਜ ਹੈ।
ਹਾਂ, ਇੱਕ ਦੀ ਐਵਰੇਜ ਹੈ, ਘੱਟ ਕਰ ਸਕਦੇ ਐਂ।
ਇਹ ਤੋਂ ਤੁਸੀਂ ਘੱਟ ਹੈ ਤਾਂ ਘੱਟ ਕਰ ਸਕਦੇ ਹੋ, ਜੇ ਵੱਧ ਹੈ ਤਾਂ ਵੱਧ ਕਰ ਸਕਦੇ ਹੋ।
ਜੇ ਕੋਈ ਛੋਟਾ ਜ਼ਿਮੀਂਦਾਰ ਭਰਾ ਤੇ ਉਹਨਾਂ ਵਾਸਤੇ ਵੀ ਇਹੀ ਫਾਰਮੂਲਾ ਜਿਹੜਾ ਵਰਤਿਆ ਜਾਣਾ ਗਾ, ਜੇ ਵੱਧ ਦੁੱਧ ਦਿੰਦੀ ਹੈ ਵੱਧ ਪਾਓ, ਜੇ ਘੱਟ ਦਿੰਦੀ ਹੈ ਘੱਟ।
ਤੇ ਘੱਟ ਪਾਓ। ਠੀਕ ਹੈ ਜੀ, ਠੀਕ ਹੈ। ਤੇ ਬਾਕੀ ਫਿਰ ਨਾਲ ਇਹਨੂੰ ਹਰਾ ਚਾਰਾ ਵੀ ਪਾਉਂਦੇ ਹੋ ਜੀ ਫਿਰ?
ਹਰਾ ਬਾਈ ਆਪਣੇ ਕੋਲੇ ਨਾ ਹੁਣ ਜਿਹੜਾ ਹੁਣ ਹੈਗਾ, ਆਪਾਂ ਫਰਵਰੀ ਦੇ ਵਿੱਚ ਰਾਈ ਘਾਹ ਬੀਜਿਆ ਤੇ ਉਹ ਜਿਹੜਾ ਸਾਨੂੰ ਦਿੱਕਤ ਆਉਂਦੀ ਵੱਢਣ ਦੇ ਵਿੱਚ, ਲੇਬਰ ਦੀ ਸਮੱਸਿਆ, ਸਾਨੂੰ ਨਾ ਹੀ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਦੀ ਹਰੇ ਘਾਹ ਦਾ।
ਠੀਕ ਹੈ ਜੀ। ਠੀਕ ਹੈ।
ਰਾਈ ਘਾਹ ਜਿਹੜਾ ਉਹ ਆਪਾਂ ਦਿੰਦੇ ਹਾਂ ਸਿਆਲ ਦੇ ਵਿੱਚ, ਉਹ ਜ਼ਰੂਰੀ ਹੈਗਾ। ਤੇ ਤਾਂ ਫਿਲਹਾਲ ਆਪਾਂ ਗਰਮੀ ਦੇ ਵਿੱਚ ਜਾਂ ਕੋਈ ਪਤਾ ਚੱਲ ਹੈ।
ਸਾਰਾ ਚੱਲ ਹੈ ਨਹੀਂ ਜੀ। ਤੇ ਬਾਕੀ ਇੱਕ ਗੱਲ ਮੈਨੂੰ ਦੱਸ ਦਿਓ ਜ਼ਰੂਰ ਆਪਣੇ ਪੰਜਾਬੀ ਭਰਾਵਾਂ ਦੇ ਲਈ ਹਨਾ, ਮੈਨੂੰ ਬਹੁਤ ਸਾਰੇ ਮੈਸੇਜ ਆਏ ਸੀ ਬੰਦਿਆਂ ਦੇ ਕਿ ਤੁਸੀਂ ਇਹ ਜ਼ਰੂਰ ਪੁੱਛਿਆ ਕਰੋ ਵੀ ਜੇ ਕੋਈ ਨਵਾਂ ਬੰਦਾ ਮੰਨ ਲਓ ਉਹਨੇ ਸਟਾਰਟ ਕਰਨਾ ਗਾ, ਕਿਉਂਕਿ ਬਿਨਾਂ ਨੌਲੇਜ ਤੋਂ ਕੰਮ ਸ਼ੁਰੂ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ। ਨਹੀਂ, ਬਿਲਕੁਲ
ਹੁਣ ਮੰਨ ਲਓ ਤੁਹਾਡੀ ਵੀਡੀਓ ਦੇਖ ਕੇ ਤੁਸੀਂ ਆਪਣੀ ਇਨਕਮ ਦੱਸੀ ਹੈ ਨਾ, ਤਾਂ ਬਾਈ ਇੱਕ ਗੱਲ ਵਿੱਚ ਰਹਿ ਜਾਂਦੀ ਮੇਰੀ, ਫੇਰ ਮੇਰੇ ਦਿਮਾਗ 'ਚ ਆ ਜਾਂਦੀ ਆ, ਇਹ ਮਤਲਬ ਨਫਾ ਕਿਵੇਂ ਕਰਦੇ ਨੇ ਇਹ, ਮੈਨੂੰ ਇਹ ਦੱਸੋ ਥੋੜ੍ਹਾ ਜਿਹਾ।
ਬਈ, ਜੇ ਆਪਾਂ ਨਫਾ ਜੋੜੀਏ ਹਨਾ, ਮੈਂ ਤੁਹਾਨੂੰ ਸਿੱਧੀ ਤੇ ਸਪਸ਼ਟ ਗੱਲ ਜਿੱਥੋਂ ਤੱਕ ਮੇਰਾ ਵੀ ਐਕਸਪੀਰੀਅੰਸ ਰਿਹਾ ਜਾਂ ਮੇਰਾ ਤਜਰਬਾ ਰਿਹਾ ਵੀ ਕਿੰਨੇ ਪੈਸੇ ਬਚਦੇ ਆ।
ਹਾਂਜੀ ਜੀ,
ਜੇ ਆਪਾਂ 100 1 ਰੁਪਈਏ ਦੀ ਆਮਦਨ ਕੱਢੀਏ, 1 ਰੁਪਈਏ ਦੇ ਮਗਰ ਇਹਦੀ ਆਮਦਨ ਹੈ ਜਿਹੜੀ ਆਪਾਂ ਨੂੰ ਹੋਣੀ ਆ ਵੀ 20 ਪੈਸੇ ਆਮਦਨ ਹੋਣੀ ਹੈ, ਜਿਹੜੇ ਬਾਕੀ 80 ਪੈਸੇ ਆ ਉਹ ਇਹਨਾਂ ਦੀ ਖਰਚ ਕਰਨੇ ਪੈਣਗੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਕਿਉਂ ਜੇ 10 ਲੀਟਰ 10 ਦੁੱਧ ਦੇਣ ਵਾਲੇ ਨਾਲ ਉਹਦੇ ਨਾਲ ਬੱਚੀਆਂ ਵੀ ਪਾਲਣੀਆਂ ਪਾਲਣੀਆਂ ਕਿ ਨਹੀਂ?
ਬੱਚੇ ਹੀ ਪਾਲਣੇ ਜੀ
ਜੇ ਹੁਣ ਉਹ ਬੱਚੀਆਂ ਪਾਲ ਕੇ ਅੱਗੇ ਤਿਆਰ ਹੋਣਗੇ, ਉਹ ਬੱਚੀਆਂ ਤੇ ਸਾਰਾ ਵੀ ਲੇਬਰ ਦਾ ਖਰਚਾ ਕੱਢ ਕੇ ਤੁਹਾਡਾ ਵੀ 20 ਕੁ ਪੈਸੇ, ਜੇ ਨਾ ਮੈਂ ਗਲਤ ਹੋਇਆ, ਚਲੋ ਥੋੜਾ ਬਹੁਤ ਹੋ ਜਾਂਦੀ ਹੈ ਮੇਰੇ ਅਕੋਰਡਿੰਗ ਹੈ ਨਾ ਕਿ ਹਾਂ, ਤਜਰਬਾ ਵੀ 20 ਕੁ ਪੈਸੇ ਜਿਹੜੇ ਆਪਾਂ ਨੂੰ ਬਚਣੇ ਹੈਗੇ।
ਜੀ। ਹਾਂਜੀ ਹਾਂਜੀ ਹਾਂਜੀ, ਵੀ ਅਕੋਰਡਿੰਗ ਵੀ ਜਿੰਨਾ ਕੁ ਤਜਰਬਾ ਹੋਇਆ ਤੁਹਾਡਾ
ਬਾਕੀ ਇਨਕਮ ਤੁਸੀਂ ਦੇਖ ਲਓ ਵੀ ਤੁਹਾਡੀ 10 ਦਿਨਾਂ ਦੀ 10,000 ਬਣਦੀ ਆ, 15 ਬਣਦੀ ਆ। ਜਿਉਂ ਜਿਉਂ ਇਹਨਾਂ ਦਾ ਦੁੱਧ ਦੀ ਪ੍ਰੋਡਕਸ਼ਨ ਵਧੂਗੀ, ਤੁਹਾਡੀ ਜਿਹੜੀ ਆਮਦਨ ਜਾਂ ਵਧੀ ਜਾਣੀ।
ਉਹ ਵੱਧਦੀ ਜਾਣੀ ਹੈ ਜੀ। ਬਾਕੀ ਐ ਨਾ ਵੀ ਕਾਹਲੀ ਨਾ ਕਰਿਓ, ਜਿਹੜੀ ਮੇਨ ਗੱਲ ਮੈਂ ਆਪਦੇ ਕਿਨੂੰ ਕਹਿਣਾ ਚਾਹੁੰਦਾ, ਭਰਾ ਦੇ ਵੀ ਮਨ ਦੇ ਵਿੱਚ ਇਹੀ ਗੱਲ ਹੋਣੀ ਆ ਕਿ ਕਾਹਲੀ ਦਾ ਕੋਈ ਸੌਦਾ ਨਹੀਂ ਬਾਈ, ਕੋਈ ਵੀ ਕੰਮ ਆ ਉਹਨੂੰ ਸਮਾਂ ਜ਼ਰੂਰ ਦਿਓ, ਸਮਾਂ ਪੈ ਕੇ ਫੇਰ ਕਿਤੇ ਜਾ ਕੇ ਤੁਹਾਨੂੰ ਇਨਕਮ ਆਉਣ ਲੱਗੂ।
ਕਾਹਲੀ ਹਾਂ।
ਇਹ ਨਹੀਂ ਹੈਗਾ ਵੀ ਅੱਜ ਗਾਵਾਂ ਰੱਖ ਲਈਆਂ, ਕੱਲ ਨੂੰ ਤੁਸੀਂ ਕਹੋ ਵੀ 50,000 ਤਾਂ ਆਇਆ ਨਹੀਂ ਹੈ।
ਪਹਿਲਾਂ ਤਾਂ ਤੁਸੀਂ ਦੇਖੋ ਆਪਣੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਸੀ, ਵਿਦੇਸ਼ਾਂ ਵੱਲ ਰੁਝਾਨ ਵੱਧ ਸੀ, ਹੁਣ ਤਾਂ ਉੱਧਰੋਂ ਵੀ ਬ੍ਰੇਕ ਡਾਊਨ ਲੱਗ ਗਿਆ, ਕਿਉਂ ਵਾਪਸ ਆਉਣ ਲੱਗ ਗਏ।
ਹਾਂਜੀ ਜੀ ਜੀ,
ਤੇ ਵੀ ਡੇਅਰੀ ਕਿੱਤੇ ਦੇ ਨਾਲ ਹੁਣ ਬਹੁਤ ਲੋਕ ਜੁੜੇ ਹੋਏ ਆ। ਆਪਣੇ ਪਿੰਡ ਦੇ ਵਿੱਚ ਵੀ ਫਾਰਮ ਤੁਸੀਂ ਐਂ ਲਾ ਲਓ ਵੀ ਵੱਡੇ ਫਾਰਮ ਤਾਂ ਆਪਣੇ ਤਿੰਨ ਹੋ ਗਏ ਤੇ ਛੋਟੇ ਫਾਰਮ ਵੀ ਬਹੁਤ ਜ਼ਿਆਦਾ ਆ।
ਠੀਕ ਹੈ ਜੀ।
ਸਾਡੇ ਪਿੰਡ ਦੇ ਵਿੱਚੋਂ ਵੀ ਨੇੜੇ ਤੇੜੇ ਦੇ ਜਿਹੜੇ ਮਿਲਕਮੈਨ ਦੁੱਧ ਬਹੁਤ ਲੈ ਕੇ ਜਾਂਦੇ ਆ ਡੇਅਰੀਆਂ ਵਾਲੇ।
ਹੂੰ ਹੂੰ,
ਸਾਡੇ ਵੀ ਬਹੁਤ ਰੁਚੀ ਆ ਪਸ਼ੂਆਂ ਨੂੰ, ਪਸ਼ੂ ਲੋਕਾਂ ਨੂੰ ਪਸ਼ੂ ਰੱਖੀਏ ਤੇ ਮੁਨਾਫਾ ਕਮਾਈਏ।
ਠੀਕ ਹੈ ਜੀ।
ਤੇ ਬਸ ਵੀ ਤੁਸੀਂ ਜੇ ਨਵਾਂ ਕੰਮ ਸਟਾਰਟ ਕਰ ਦੋ, ਆਪਦੀ ਨੌਲੇਜ ਰੱਖੋ ਪੂਰੀ, ਇੱਕ ਦੋ ਪਸ਼ੂਆਂ ਤੋਂ ਸਟਾਰਟ ਕਰੋ, ਕਿਸੇ ਦੇ ਮਗਰ ਨਾ ਲੱਗੋ, ਆਪਦੇ ਜਾਣਕਾਰੀ ਵਾਲੇ ਬੰਦੇ ਤੋਂ ਪਸ਼ੂ ਲਓ, ਜਾਣਕਾਰੀ ਫੁੱਲ ਲਓ, ਕਿਸੇ ਦੇ ਮਗਰ ਲੱਗ ਕੇ ਬਿਲਕੁਲ ਨਹੀਂ ਲੈਣਾ।
ਜੀ।
ਧੰਦਾ ਵਧੀਆ ਹੈਗਾ ਗਾ ਤੇ ਪ੍ਰੋਪਰ ਜਿਹੜੀ ਬਰੀਡ ਤੇ ਕੰਮ, ਬਰੀਡ ਤੇ ਕੰਮ।
ਹਾਂਜੀ, ਬਾਕੀ ਜੇ ਕਿਸੇ ਬੰਦੇ ਨਵੇਂ ਬੰਦੇ ਨੇ ਕੰਮ ਕਰਨਾ, ਕਈ ਵਾਰੀ ਪੈਸੇ ਥੋੜੇ ਹੁੰਦੇ ਆ, ਉਹ ਭਾਵੇਂ ਜ਼ਿਆਦਾ ਮਹਿੰਗੀ ਬਰੀਡ ਨਾ ਲਿਓ, ਪਰ ਵੀ ਠੀਕ ਜਿਹੀ ਬਰੀਡ ਲੈ ਲਿਓ ਜਿਹਦੇ ਤੋਂ ਤੁਹਾਨੂੰ ਨਫਾ ਹੋ ਸਕੇ।
ਹਾਂ ਹਾਂ, ਬਸ ਵੀ ਹੁਣ ਤਾਂ ਹੁਣ ਤੁਹਾਨੂੰ ਵੀ ਪਤਾ ਵੀ ਹਨਾ ਜਿਹੜੇ ਹੁਣ ਪਸ਼ੂ ਬਹੁਤ ਜ਼ਿਆਦਾ ਮਹਿੰਗੇ ਹੋਏ ਪਏ, ਤੇ ਤੁਸੀਂ ਵੀ ਇੱਕ ਘੱਟ ਕੋਸਟ ਤੇ ਲੈ ਕੇ ਪਸ਼ੂ ਦਾ ਕੰਮ ਸਟਾਰਟ ਕਰੋ, ਜ਼ਿਆਦਾ ਮਹਿੰਗਾ ਨਾ ਲਓ।
ਹਾਂਜੀ, ਜ਼ਿਆਦਾ ਮਹਿੰਗਾ ਨਾ ਲਓ ਜੀ,
ਹਾਂ, ਉਹਦੇ ਵਾਸਤੇ ਪ੍ਰੋਪਰ ਪ੍ਰਬੰਧ ਰੱਖੋ।
ਪ੍ਰੋਪਰ ਪ੍ਰਬੰਧ ਰੱਖੋ। ਬਾਕੀ ਜਦੋਂ ਇੱਕ ਦੋ ਪਸ਼ੂ ਤੁਸੀਂ ਰੱਖ ਲਏ, ਤੁਸੀਂ 4 ਮਹੀਨੇ 5 ਮਹੀਨੇ ਲਾਉਂਗੇ, ਤੁਹਾਨੂੰ ਪਤਾ ਲੱਗੂਗਾ ਵੀ ਇਹਨੂੰ ਪ੍ਰੋਬਲਮ ਕੀ ਆਉਂਦੀ ਹੈ, ਵੀ ਕਿਵੇਂ ਤੇ ਕੇਅਰ ਕਰਨੀ ਇਹਨਾਂ ਦੀ, ਹਨਾ।
ਹਾਂਜੀ,
ਉਹ ਚੀਜ਼ਾਂ ਨੂੰ ਸਿੱਖ ਕੇ ਹੌਲੀ ਹੌਲੀ ਤੁਸੀਂ ਆਪ ਹੀ ਵਧਾਈ ਜਾਓਗੇ, ਕਿਉਂਕਿ ਇਹਨਾਂ ਨੇ ਸੂਣਾ ਵੀ ਹੈ ਅੱਗੇ ਅੱਗੇ, ਇਹਨਾਂ ਨੇ ਆਪਦੇ ਬੱਚੇ ਵੀ ਦੇਣੇ ਹੈਗੇ, ਉਵੇਂ ਉਵੇਂ ਕੰਮ ਤੁਹਾਡਾ ਵੱਧਦਾ ਜਾਊਗਾ, ਘਟਦਾ ਨਹੀਂ ਹੈਗਾ।
ਸੁਣਾ ਵੀ
ਬਾਕੀ ਨੁਕਸਾਨ ਉਦੋਂ ਹੁੰਦਾ ਜਦੋਂ ਤੁਸੀਂ ਲਾਪਰਵਾਹੀ ਵਰਤਦੇ ਹੋ ਤੇ ਸ਼ੌਂਕ ਨਾਲ ਕੰਮ ਨਹੀਂ ਕਰਦੇ। ਮੇਨ ਗੱਲ ਸ਼ੌਂਕ ਦੀ ਆ, ਸ਼ੌਂਕ ਰੱਖਦੇ ਹੋ ਤਾਂ ਪਸ਼ੂ ਰੱਖਿਓ, ਇਕੱਲਾ ਮੁਨਾਫਾ ਦੇਖ ਕੇ ਨਾ ਰੱਖਿਓ। ਬਾਕੀ ਵਿੱਚ ਬੰਦੇ ਕੀ ਕਰਦੇ ਆ, ਦੁੱਧ ਦਾ ਮਾਰਾ ਨਾ ਇਹਨਾਂ ਨੇ ਧੱਕਾ ਕਰਦੇ ਵੀ ਦੁੱਧ ਵੱਧ ਦੇਣ, ਤਾਂ ਉੱਥੇ ਆ ਕੇ ਨੁਕਸਾਨ ਹੋਣ ਲੱਗਦਾ ਭਰਾ ਜੀ, ਹੋਰ ਕੋਈ ਦਿੱਕਤ ਨਹੀਂ।
ਦੁੱਧ ਵੱਧ
ਤੇ ਭਰਾ ਜੀ ਲਾਸਟ ਦੇ ਵਿੱਚ ਕੋਈ ਗੱਲਬਾਤ ਕਹਿਣੀ ਰਹਿ ਗਈ ਹੋਵੇ ਉਹ ਦੱਸ ਦਿਓ ਜੀ।
ਗੱਲਬਾਤ ਬਾਕੀ ਬਈ ਜੀ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਗੱਲਾਂ ਬਾਤਾਂ ਦਾ ਚਲੋ ਫੇਰ ਕਦੇ ਵੀਡੀਓ ਕਰ ਲਾਂਗੇ, ਫੇਰ ਆ ਜਾਣਗੇ ਹਨਾ।
ਹਾਂਜੀ,
ਬਸ ਜਿਹੜੇ ਵੀ ਸ਼ੌਂਕ ਨਾਲ ਰੱਖਣਾ ਚਾਹੁੰਦੇ ਆ ਪਸ਼ੂ ਜ਼ਰੂਰ ਇਸ ਕਿੱਤੇ ਵੱਲ ਆਓ, ਪਰ ਵੀ ਕਿਸੇ ਦੇ ਮਗਰ ਲੱਗ ਕੇ ਨਾ ਆਓ। ਜੇ ਤੁਹਾਡਾ ਮਨ ਹੈਗਾ ਕੰਮ ਕਰਨ ਦਾ ਤਾਂ ਕਰੋ, ਕਿਸੇ ਲਾਲਚ ਦੇ ਮਗਰ ਨਾ ਲੱਗ ਕੇ ਆਓ।
ਫੇਰ ਕਰਿਓ।
ਤੇ ਆਪਦੇ ਜੇ ਸ਼ੌਂਕ ਹੈ ਤਾਂ ਰੱਖੋ ਪਸ਼ੂ, ਪ੍ਰੋਫਿਟ ਵਾਲਾ ਹੈਗਾ ਗਾ ਵੀ ਆਪਣਾ ਵੀ ਵਧੀਆ ਪ੍ਰੋਫਿਟ ਹੋ ਜਾਂਦਾ। ਜੇ ਆਪਾਂ ਲੱਖਾਂ ਕਰੋੜਾਂ ਦੇ ਵਿੱਚ ਗੱਲ ਉਹ ਹੋ ਜਾਂਦਾ ਜਦੋਂ ਵੱਡੇ ਲੈਵਲ ਤੇ ਜਾ ਕੇ ਹੁੰਦਾ ਗਾ।
ਠੀਕ ਹੈ ਜੀ,
ਛੋਟੇ ਲੈਵਲ ਤੇ ਆਪਾਂ ਨੂੰ ਛੋਟਾ ਜਿਹੜਾ ਮੁਨਾਫਾ ਹੋਊਗਾ, ਵੱਡੇ ਲੈਵਲ ਤੇ ਜਦੋਂ ਕੰਮ ਹੁੰਦਾ ਹੀ ਕਿਉਂ ਬਾਈ ਇਹਨਾਂ ਦੇ ਖਰਚ ਵੀ ਕਰਨਾ ਪੈਂਦਾ ਨਾਲ ਦੀ ਨਾਲ, ਇਹਨਾਂ ਦਾ ਜਿਹੜਾ ਪ੍ਰਬੰਧ ਆ ਉਹ ਵੀ ਰੱਖਣਾ ਪੈਂਦਾ।
ਠੀਕ ਹੈ ਜੀ, ਉਵੇਂ ਵੱਡਾ।
ਜੇ ਆਪਾਂ ਇਕੱਲੀ ਕਹਿ ਦਈਏ ਵੀ ਜਿਹੜਾ ਆਮਦਨ ਹੋ ਗਈ ਐਂ ਹੋ ਗਈ, ਉਹ ਚੀਜ਼ ਨਹੀਂ ਆਪਾਂ ਮੈਂ ਕਹਿੰਦੇ, ਇਹਨਾਂ ਤੇ ਖਰਚ ਜ਼ਰੂਰ ਕਰਨਾ ਪੈਂਦਾ, ਇਹਨਾਂ ਦੇ ਪੈਸੇ ਇਹਨਾਂ ਦੀ ਲਾਉਣੇ ਪੈਣਗੇ ਤੁਹਾਨੂੰ, ਵੇਟ ਕਰਨੀ ਥੋੜ੍ਹੀ।
ਜੀ ਜੀ। ਸੋ ਬਹੁਤ ਵਧੀਆ ਲੱਗਿਆ ਭਰਾ ਜੀ ਤੁਹਾਡੇ ਕੋਲੇ ਆ ਕੇ, ਕਿਉਂਕਿ ਸਾਨੂੰ ਇਵੇਂ ਹੁੰਦਾ ਵੀ ਜੇ ਸਾਡੀ ਵੀਡੀਓ ਦੇਖ ਕੇ ਕੋਈ ਬੰਦਾ ਨਵਾਂ ਕੰਮ ਸ਼ੁਰੂ ਕਰ ਰਿਹਾ ਤਾਂ ਬਹੁਤ ਵਧੀਆ, ਸਾਨੂੰ ਸਕੂਨ ਆ ਉਹ ਚੀਜ਼ ਦਾ, ਚਾਹੇ ਲੋਕ ਸਾਨੂੰ ਤਾਨੇ ਮਾਰਨ, ਮਿਹਣੇ ਮਾਰਨ, ਕੁਛ ਵੀ ਕਰਨ, ਕੋਈ ਦਿੱਕਤ ਨਹੀਂ।
ਹਾਂ,
ਲੋਕਾਂ ਦਾ ਕੰਮ ਆ ਬੋਲਣਾ, ਸਾਡਾ ਕੰਮ ਆ ਅਸੀਂ ਕੰਮ ਕਰਨਾ। ਠੀਕ ਹੈ ਜੀ। ਬਾਕੀ ਜੇ ਇਸ ਵੀਡੀਓ ਨੂੰ ਦੇਖ ਕੇ ਕੋਈ ਭਰਾ ਕੰਮ ਸ਼ੁਰੂ ਕਰਨਾ ਚਾਹੁੰਦਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਮੇਰਾ ਨੰਬਰ ਤਾਂ ਸਕਰੀਨ ਤੇ ਚੱਲ ਹੀ ਰਿਹਾ ਤੇ ਵੀਰ ਦਾ ਨੰਬਰ ਵੀ ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਮੈਨੂੰ ਮੈਸੇਜ ਕਰ ਦਿਓ ਪਰਸਨਲੀ, ਇੰਸਟਾਗ੍ਰਾਮ ਤੇ ਕਰ ਦਿਓ ਭਾਵੇਂ YouTube ਤੇ ਕਰ ਦਿਓ।
ਇੱਕ ਬਾਈ ਆਪਣਾ ਨਾ ਤੁਹਾਡੇ ਜਰੀਏ ਆਪਾਂ YouTube ਤੇ ਆਪਣਾ ਵੀ Sran Farming ਫੈਨ ਚੈਨਲ ਆ, ਉੱਤੇ ਵੀ ਆਪਾਂ ਜਾਣਕਾਰੀ ਵਾਲੀ ਵੀਡੀਓ ਪਾਉਂਦੇ ਰਹਿੰਦੇ ਆ।
ਹਾਂਜੀ,
ਜੇ ਕੋਈ ਸੱਜਣ ਉਹ ਕੋਈ ਦੇਖਣਾ ਚਾਹੁੰਦਾ ਜਾਂ ਕੋਈ ਉੱਥੇ ਵੀ ਆਪ ਤੁਸੀਂ ਜਿਹੜਾ ਸਬਸਕ੍ਰਾਈਬ ਕਰ Sran Farming fan fan
ਕੀ ਦੱਸਿਓ ਭਰਾ? Sran Farming fine ਨਾਮ ਤੇ ਚੈਨਲ ਹੈ, ਬਾਈ ਆਪ ਹੀ ਵੀਡੀਓ ਪਾਉਂਦਾਗਾ, ਮੈਂ ਵੀ ਦੇਖਿਆ ਜੀ, ਬਹੁਤ ਵਧੀਆ ਲੱਗਿਆ। ਤੇ ਸੇਵਕ ਵੀਰ ਦੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਕਿਉਂਕਿ ਬਹੁਤ ਜਾਣਕਾਰੀ ਰੱਖਦਾ ਭਰਾ ਆਪਣਾ, ਤੇ ਵੀਰ ਦਾ ਨੰਬਰ ਵੀ ਦੇ ਦਾਂਗੇ, ਦੋਨੇ ਭਰਾਵਾਂ ਦਾ ਨੰਬਰ ਸੈਂਡ ਕਰ ਦਾਂਗੇ। ਮੈਂ ਤਾਂ ਇਹੀ ਚਾਹੁੰਦਾ ਵੀ ਆਪਣੇ ਪੰਜਾਬੀ ਭਰਾ 32 32 30 30 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਹੋ, ਉੱਥੇ ਧੱਕੇ ਖਾਂਦੇ ਹੋ, ਠੀਕ ਹੈ ਜੀ, ਦਿਹਾੜੀ ਕਰਦੇ ਹੋ ਬਾਈ ਉੱਧਰ ਜਾ ਕੇ ਵੀ, ਸਿੱਧੀ ਸਾਫ਼ ਜੀ ਗੱਲ ਆ, ਕੋਈ ਪੜਦਾ ਨਹੀਂ ਹਨਾ, ਚਾਹੇ ਕੋਈ ਲੱਖ ਕਹੀ ਜਾਵੇ ਵੀ ਬਾਈ ਵਿਦੇਸ਼ਾਂ 'ਚ ਐਵੇਂ ਉਵੇਂ, ਕੁਛ ਨਹੀਂ ਵੀਰੇ, ਧੱਕੇ ਨੇ ਉੱਥੇ।
ਦਿਹਾੜੀਆਂ ਹੀ ਬਈ ਬਿਲਕੁਲ।
ਮੇਰੇ ਨਾਲ ਦੇ ਮੁੰਡੇ ਗਏ ਹੋਣੇ, ਰੋਂਦੇ ਨੇ ਉੱਥੇ ਜਾ ਕੇ।
ਅਸਲ ਬਈ ਪਤਾ ਜਦੋਂ ਹੁਣ ਆਪਾਂ ਕੋਈ ਮੰਨ ਲਓ ਲੇਬਰ ਨਹੀਂ ਹੈਗੀ ਤਾਂ ਮੈਂ ਆਪ ਕੰਮ ਕਰੂੰਗਾ।
ਹਾਂਜੀ,
ਲੋਕ ਪਤਾ ਵੀ ਜਿਹੜੇ ਵੱਡੀ ਗੱਲ ਆ ਵੀ ਤੁਸੀਂ ਤਾਨੇ, ਜਿਹੜਾ ਬੰਦਾ ਤਾਨੇ ਜਰ ਗਿਆ ਨਾ ਉਹ ਬੰਦਾ ਕਾਮਯਾਬ ਹੋਊ।
ਉਹ ਕਾਮਯਾਬ
ਕਾਮਯਾਬ ਉਹੀ ਬੰਦਾ ਜਿਹੜਾ ਤਾਨੇ ਜ਼ਰੂਰ। ਜੇ ਆਪਾਂ ਲੋਕਾਂ ਦੇ ਤਾਨੇ ਮਗਰ ਲੱਗ ਕੇ ਵੀ ਆਹ ਨਹੀਂ ਕਰਨਾ ਆਹ ਕਰ, ਤਾਨੇ ਨਾ ਸੁਣੋ ਬਈ। ਜੇ ਤੁਸੀਂ ਸਹੀ ਹੋ ਆਪਦਾ ਦਿਮਾਗ ਦੇਖੋ, ਤੁਸੀਂ ਆਪਦਾ ਲੈਵਲ ਸਹੀ ਰੱਖੋ ਤੇ ਬਸ ਮਿਹਨਤ ਕਰੀ ਜਾਓ ਬਈ, ਮਿਹਨਤ ਸਫਲਤਾ ਜ਼ਰੂਰ ਮਿਲੇਗੀ।
ਜੀ। ਬਾਕੀ ਤਾਨੇ ਉਦੋਂ ਪੈਣ ਲੱਗਦੇ ਨੇ ਜਦੋਂ ਤੁਸੀਂ ਕਾਮਯਾਬ ਹੋਣ ਲੱਗ ਜਾਂਦੇ ਹੋ, ਉਹ ਇੱਕ ਨਿਸ਼ਾਨੀ ਹੈ, ਉਹ ਨਿਸ਼ਾਨੀ ਹੈ।
ਲੱਗ ਜਾਂਦੇ ਸਾਨੂੰ।
ਮੈਨੂੰ ਕਿਸੇ ਮਤਲਬ ਟੀਚਰ ਨੇ ਕਹੀ ਸੀ ਗੱਲ, ਕਹਿੰਦਾ ਗੁਰਜਿੰਦਰ, ਕਹਿੰਦਾ ਜਦੋਂ ਤੂੰ ਜ਼ਿੰਦਗੀ ਦੇ ਵਿੱਚ ਕਹਿੰਦਾ ਅੱਗੇ ਵਧਣ ਲੱਗੇਗਾ ਕਿਸੇ ਵੀ ਫੀਲਡ ਦੇ ਵਿੱਚ, ਕਿਉਂਕਿ ਉਹਦਾ ਪਤਾ ਵੀ ਨਹੀਂ ਸੀ ਆਪਾਂ ਸੋਸ਼ਲ ਮੀਡੀਆ ਦੇ ਖੇਤਰ ਚ ਆਉਣਾ, ਉਹ ਕਹਿੰਦਾ ਤੈਨੂੰ ਤਾਨੇ ਵੱਜਣ ਲੱਗਣਗੇ ਲੋਕਾਂ ਦੇ, ਮਿਹਣੇ ਲਾ ਲਓ ਜਾਂ ਨੈਗੇਟਿਵ ਕਮੈਂਟ ਕਰਨਗੇ, ਤਾਂ ਉਦੋਂ ਤੇ ਇੱਕ ਚੀਜ਼ ਸੋਚ ਲਈ ਵੀ ਮੈਂ ਇਹਨਾਂ ਦੀ ਨਹੀਂ ਸੁਣਨੀ, ਵੀ ਮੈਂ ਆਪਦਾ ਕੰਮ ਕਰਨਾ।
ਹਾਂਜੀ ਹਾਂਜੀ, ਕਮੈਂਟ ਲਾ ਲਓ,
ਤੂੰ ਕਹਿੰਦਾ ਕੰਮ 'ਚ ਲੱਗੇ ਰਹੀ।
ਕੰਮ ਕਰਨਾ।
ਤੇ ਅੱਜ ਦੀ ਘੜੀ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਦੋ ਭਰਾ ਜਾਣਦੇ ਨੇ, ਬੰਦਿਆਂ ਦੇ ਵਿੱਚ ਜਾਂਦੇ ਆ ਹਨਾ, ਵਧੀਆ ਮਤਲਬ ਐਡਵੈਂਚਰ ਹੈ ਜ਼ਿੰਦਗੀ, ਇੱਕ ਟ੍ਰਿਪ ਹੈ।
ਹਾਂਜੀ, ਐਡਵੈਂਚਰ
ਲੋਕ ਟ੍ਰਿਪ ਨੂੰ ਮੰਗਦੇ ਨਹੀਂ ਵੀ ਅਸੀਂ ਟ੍ਰਿਪ ਘੁੰਮ ਆਈਏ ਕਰੀਏ, ਮੇਰੀ ਤਾਂ ਜ਼ਿੰਦਗੀ ਐਡਵੈਂਚਰ ਹੈ। ਅੱਜ ਤੁਹਾਡੇ ਕੋਲੇ ਆ, ਕੱਲ੍ਹ ਨੂੰ ਕਿਸੇ ਪਾਸੇ ਹੋਰ ਬੈਠੇ ਹੋਵਾਂਗੇ, ਪਰਸੋਂ ਨੂੰ ਕਿਸੇ ਪਾਸੇ ਹੋਰ। ਸੋ ਸਕੂਨ ਹੈ ਜੀ ਆਪਦੇ ਆਪ ਦੇ ਵਿੱਚ।
ਬਾਈ, ਜੇ ਤੁਸੀਂ ਘੁੰਮਣ ਚਲੇ ਜਾਓ ਕਿਸੇ ਕੰਮ, ਉਹਨੂੰ ਆਉਣਾ ਆਪਦੇ ਘਰੇ ਆਉਣਾ।
ਹਾਂਜੀ, ਜੀ।
ਚੰਗੀ ਗੱਲ ਇਹੀ ਹੈ ਵੀ ਆਪਦੇ ਕੰਮ ਨਾਲ ਪਿਆਰ ਰੱਖੋ, ਇਹੀ ਤੁਹਾਡੀ ਪਿਕਨਿਕ, ਇਹੀ ਸਾਰਾ ਕੁਛ ਹੈ।
ਜੀ।
ਆਉਣਾ ਤੁਹਾਨੂੰ ਆਪਦੇ ਕੰਮ ਤੇ ਹੀ ਪੈਣਾ।
ਆਪ ਜੀ ਜੀ, ਉਹੀ ਗੱਲ ਹੈ ਜੀ, ਬਸ ਵੀ ਵਧੀਆ ਚੱਲੀ ਜਾਂਦਾ।
ਹਾਂ ਹਾਂ,
ਤੇ ਬਾਕੀ ਜਰੂਰ Sran Farming ਫਾਈਨ ਨੂੰ ਵੀ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਭਰਾ ਨੂੰ, ਤੇ ਜਾਣਕਾਰੀ ਲੈਣ ਦੇ ਲਈ ਨੰਬਰ ਦਿੱਤੇ ਹੋਏ ਨੇ, ਉਹਨਾਂ ਤੇ ਕਾਲ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।
ਓਕੇ ਜੀ, ਮੈਂ ਕਰਦਾ।
ਮੈਂ ਥੱਕ ਗਿਆ।